ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਸ ਘਰ ਤੋਂ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਮਹਿਮੂਦਪੁਰ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਵੀਰ ਗੁਰਵੰਤ ਦੇ ਕੋਲ ਆਇਆ ਦੋਸਤੋ, ਵੀਰ ਗੁਰਜੰਟ ਸਿੰਘ ਹੋਣਾ ਦੇ ਫਾਰਮ ਤੇ। ਸੋ ਜਿੱਦਾਂ ਕਿ ਸਾਰੇ ਭਰਾਵਾਂ ਨੂੰ ਪਤਾ ਹੀ ਆ, ਪਸ਼ੂ ਵਪਾਰ ਦਾ ਕਿੱਤਾ ਵੀਰ ਗੁਰਵੰਤ ਹੋਣਾ ਦਾ। ਅੱਜ ਵੀ ਇਸ ਵੀਡੀਓ ਦੇ ਵਿੱਚ ਟੋਟਲ ਵੈਸੇ ਪਸ਼ੂ ਜੇਕਰ ਆਪਾਂ ਗਿਣਤੀ ਕਰਾਈਏ, ਤੁਹਾਨੂੰ ਨੋਟ ਕਰਾ ਦਿੰਦੇ ਇੱਕ ਸ਼ਾਰਟ ਦੇ ਵਿੱਚ। ਟੋਟਲ 7 ਪਸ਼ੂ ਆ, 3 ਮੱਝਾਂ ਝੋਟੀਆਂ ਜਿਹੜੀਆਂ ਬਿਲਕੁਲ ਤਾਜ਼ੀਆਂ ਸੂਈਆਂ, 4 ਗੱਭਣ ਪਸ਼ੂ ਆ, ਠੀਕ ਹੈ ਜੀ। ਤੁਰਦਾ ਫਿਰਦਾ ਵੀ ਤੇ ਫਿਰ ਵੀ 5, 7, 8 ਨਗ ਜਿਹੜੇ ਆ ਇਸ ਕਿੱਲੇ ਦੇ ਉੱਪਰ ਤੁਹਾਨੂੰ ਮਿਲ ਜਾਂਦੇ ਆ। ਅੱਜ ਤਰੀਕ 14 ਸਤੰਬਰ ਤੇ ਸਮਾਂ ਕੋਈ ਸ਼ਾਮ ਦੇ 5:30 ਪੌਣੇ 6 ਵਜੇ ਦਾ। ਨਗ ਜਿੱਦਾਂ ਮੈਂ ਪਹਿਲਾਂ ਵੀ ਜ਼ਿਕਰ ਕਰਤਾ ਵੀ 7 ਨਗ ਤੁਹਾਨੂੰ ਦਿਖਾਉਣੇ ਆ। ਸੋ ਵੀਡੀਓ ਐਂਡ ਤੱਕ ਦੇਖ ਲਿਓ, ਕੱਲੇ ਕੱਲੇ ਪਸ਼ੂ ਦੀ ਡਿਟੇਲ ਮਿਲ ਜੂਗੀ ਤੁਹਾਨੂੰ ਹਰ ਵਾਰ ਦੀ ਤਰ੍ਹਾਂ। ਸੋ ਪੂਰੇ ਤਰੀਕੇ ਦੇ ਨਾਲ ਆਪਾਂ ਤੁਹਾਨੂੰ ਪਸ਼ੂ ਦਿਖਾਓ। ਕਰਦੇ ਆ ਗੱਲਬਾਤ ਵੀਰ ਗੁਰਵੰਤ ਦੇ ਨਾਲ, ਪੁੱਛ ਲੈਂਦੇ ਆ ਕੀ ਡਿਟੇਲ ਆ ਅੱਜ ਇਹਨਾਂ ਪਸ਼ੂਆਂ ਦੀ। ਲੈ ਵੀ ਸਭ ਤੋਂ ਪਹਿਲਾਂ ਵੀਰ ਗੁਰਵੰਤ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਵੀਰ ਜੀ, ਹੋਰ ਸੁਣਾਓ, ਸਭ ਠੀਕ ਠਾਕ ਜੀ?
ਬਹੁਤ ਵਧੀਆ ਗੁਰਵੰਤ।
ਵਧੀਆ ਵਧੀਆ ਵੀਰ ਜੀ।
ਠੀਕ ਆ ਵੀਰੇ, ਪਹਿਲੇ ਨੰਬਰ ਤੇ ਖਿਲਾ ਰਹੀ ਆ। ਇਹਦੀ ਆਪਾਂ ਡਿਟੇਲ ਲੈਂਦੇ ਆ।
ਦੋ ਦੰਦ ਆ ਕੱਟੀ ਸੰਧੂ ਸਾਹਿਬ।
ਦੋਂਦੀ ਕੱਟੀ ਆ?
ਹਾਂ, ਦੋ ਦੰਦ ਕੱਟੀ ਜੀ।
ਲਓ ਵੀ ਦੋਂਦੀ ਜਿਹੜੀ ਦੋਸਤੋ ਕੱਟੀ ਆ, ਝੋਟੀ ਆ, ਠੀਕ ਆ ਜੀ। ਸਿੰਗੀ ਬਿਲਕੁਲ ਛੋਟੀ ਆ ਤੇ ਹਾਈਟ ਦੀ ਜੇਕਰ ਗੱਲ ਕਰੀਏ ਤੇ ਮੈਂ ਪਹਿਲਾਂ ਜ਼ਿਕਰ ਕਰਤਾ।
ਪਿਓਰ ਦੋ ਦੰਦ ਆ, ਭਾਵੇਂ ਅਗਲਾ ਆਣ ਕੇ ਮੂੰਹ ਫੜ ਕੇ ਚੈੱਕ ਕਰ ਸਕਦਾ।
ਠੀਕ ਹੈ ਵੀਰੇ, ਠੀਕ ਹੈ ਜੀ।
ਹਾਂਜੀ, ਇਹ ਕਹਿਣ ਵਾਲੀ ਗੱਲ ਨਹੀਂ ਗੀ। ਹਾਂਜੀ,
ਅੱਛਾ ਗੁਰਵੰਤ, ਦੋਂਦੀ ਝੋਟੀ ਆ, ਪਹਿਲਣ ਝੋਟੀ ਸੂਈ ਆ ਤੇ ਸਮਾਂ ਕਿੰਨਾ ਕੁ ਹੋ ਗਿਆ ਸੂਈ ਨੂੰ?
ਅੱਜ ਸੂਈ ਨੂੰ ਸੰਧੂ ਸਾਹਿਬ ਇਹਨੂੰ ਚੌਥਾ ਦਿਨ ਹੋਇਆ ਜੀ।
ਠੀਕ ਹੈ ਜੀ।
ਹਾਂਜੀ,
ਵੀ ਚੌਥਾ ਦਿਨ ਅੱਜ ਦੋਸਤੋ, 4 ਕੁ ਦਿਨ ਦਾ ਸਮਾਂ ਹੋ ਗਿਆ ਸੂਈ ਨੂੰ। ਸੋ ਝੋਟੀ ਦੀ ਸਕਰੀਨ ਚੈੱਕ ਕਰੋ। ਤੇ ਅੱਗੇ ਮੈਂ ਵੀਰ ਗੁਰਵੰਤ ਨੂੰ ਪੁੱਛ ਰਿਹਾ ਸੀ, ਮੈਂ ਕਿਹਾ ਵੀ ਜਿੱਥੋਂ ਆਈ ਆ ਬੜੇ ਸ਼ੌਂਕੀ ਬੰਦਿਆਂ ਦੇ ਕੋਲੋਂ ਆਈ ਆ, ਚੰਗੀ ਸਾਂਭ ਸੰਭਾਲ ਦੇ ਵਿੱਚੋਂ। ਇੱਕ ਸੰਗਲ ਦੇ ਵਿੱਚ ਹੀ ਆ, ਤੁਸੀਂ ਵੇਖੋਗੇ ਦੋਸਤੋ ਸੰਗਲ ਨੂੰ ਵੀ ਜਿਹੜੀ ਟਿਊਬ ਪਾਈ ਹੋਈ ਆ ਵੀ ਖੁੱਬੇ ਨਾ, ਠੀਕ ਆ ਜੀ, ਵੀ ਗਲ ਦੇ ਉੱਪਰ ਖੁੱਬੇ ਨਾ ਸੰਗਲ।
ਬਹੁਤ ਸ਼ੌਂਕ ਨਾਲ ਸਾਂਭੀ ਹੈ ਸੰਧੂ ਸਾਹਿਬ। ਹਾਂਜੀ,
ਤੇ ਬਹੁਤ ਕਿਸੇ ਵੀਰ ਨੇ ਚੰਗੀ ਰੀਝ ਨਾਲ ਬਿਲਕੁਲ ਇੱਕ ਜਿਵੇਂ ਪੁੱਤਾਂ ਵਾਂਗੂ ਆਪਾਂ ਕਹਿੰਦੇ ਨਾ ਵੀ ਘਰ ਦੇ ਬਿਲਕੁਲ ਪੁੱਤਾਂ ਵਾਂਗੂ ਸਾਂਭਿਆ ਪਸ਼ੂ ਆ।
ਠੰਡੀ ਧੀਰੀ ਹੈ ਉਂਝ ਵੀ, ਆ ਵੇਖੋ, ਕੋਈ ਚੱਕਰ ਨਹੀਂ।
ਆਹ ਵੇਖੋ, ਚੈੱਕ ਕਰੋ। ਸੋ ਝੋਟੀ ਦੀਆਂ ਬਰੀਕੀਆਂ ਤੇ ਸੀਲੀਆਂ ਵੇਖੋ ਦੋਸਤੋ, ਨਹੀਂ ਤਾਂ ਪਹਿਲਾਂ ਝੋਟੀਆਂ ਮੈਨੂੰ ਨਹੀਂ ਲੱਗਦਾ ਵੀ, ਠੀਕ ਆ ਜੀ, ਹਨਾ, ਚੜਾਕਲਾਂ ਜੀਆਂ ਆਮ ਨਾਰਮਲ ਆਪਾਂ ਵੇਖਦੇ ਆ ਵੀ ਕਿਹਨਾਂ ਪਸ਼ੂ ਲੱਤ ਮਾਰ ਗਿਆ ਹੋ ਜਾਂਦਾ।
ਆ ਵੇਖੋ, ਬਹੁਤ ਠੰਡੀ ਧੀਰੀ।
ਸੋ ਧੀਰੀ ਬਹੁਤ ਆ ਤੇ ਵੈਸੇ ਭਲੂਣ ਭਲਾਣ ਹੈਗੀ ਆ ਨਾ ਹਵਾਨੇ ਲੇਵੇ ਤੇ।
ਹਾਂਜੀ, ਉਹ ਤਾਂ ਤੁਹਾਨੂੰ ਪਤਾ ਸੰਧੂ ਸਾਹਿਬ ਕੋਈ ਰਹਿਣੀ ਇਹਨੂੰ 2-4 ਦਿਨ ਜੀ।
ਹਾਂ ਸੋ ਹਾਂ ਬਿਲਕੁਲ ਬਿਲਕੁਲ ਬਿਲਕੁਲ।
ਹਾਂ, ਜਿਵੇਂ ਜਿਵੇਂ ਦੁੱਧ ਤੇ ਆਈ ਉਵੇਂ ਉਵੇਂ ਇਹਨੂੰ ਸੌ ਪੈਣੀ ਹੈ। ਹਾਂਜੀ,
ਲਓ ਵੀ ਦੋਸਤੋ ਕਰੋ ਚੈੱਕ, ਠੀਕ ਆ ਜੀ। ਸੋ ਝੋਟੀ ਬਹੁਤ ਖੂਬਸੂਰਤ ਆ।
9-10 ਕਿਲੋ ਬੋਲੇ ਤੇ ਹੁਣ ਚੱਲਣ ਦੀ ਆ।
ਠੀਕ ਆ ਜੀ।
ਹਾਂ ਹਾਂ, 9-10 ਕਿਲੋ ਬੋਲੇ ਤੇ ਚੱਲਣ ਦੀ ਹੁਣ।
ਚੌਂ ਦਿਨਾਂ ਦਾ ਬੌਲਾ ਮਤਲਬ ਕਿ 9 ਕਿਲੋ ਆ। ਠੀਕ ਹੈ ਜੀ।
ਇਹ ਮੈਂ ਆਸ ਕਰਦਾ ਕਿ 15 ਤੋਂ ਪਲੱਸ ਝੋਟੀ ਚੱਲੂਗੀ, ਅੰਦਰ ਨਹੀਂ ਚੱਲਦੀ।
ਤੇ ਤੁਹਾਡਾ ਵੀ ਤਜਰਬਾ ਆਪਦਾ।
ਹਾਂ,
ਠੀਕ ਆ ਜੀ। ਸੋ ਦੋਸਤੋ ਜਿੱਡਾ ਕੁ ਕੱਦ ਬੁੱਤ ਆ ਝੋਟੀ ਨੂੰ, ਜਿੱਡੀ ਕੁ ਤੁਸੀਂ ਵੇਖ ਸਕਦੇ ਜੇ ਬਾਡੀ ਬਣਤਰ ਦੀ ਮਾਲਕ ਆ, ਆਰਾਮ ਨਾਲ ਆਪਾਂ ਇੱਕ ਆਈਡੀਆ ਲਾ ਸਕਦੇ ਹਾਂ ਵੀ ਪਸ਼ੂ ਨੂੰ ਦੁੱਧ ਚੰਗਾ ਚਵਾਉਣਾ ਚਾਹੀਦਾ ਏਡੀ ਝੋਟੀ ਨੂੰ। ਬਾਕੀ ਹੁਣ ਤਕਰੀਬਨ 4 ਦਿਨਾਂ ਦੀ ਸੂਈ ਥੱਲੇ 9 ਕਿਲੋ ਬੌਲਾ।
ਦੋ ਦੰਦ ਝੋਟੀ, ਐਡਾ ਕੱਦ ਕੋਈ ਹਾਰੀ ਸਾਰੀ ਨਹੀਂ ਕਰਦੀ, ਤੁਹਾਨੂੰ ਪਤਾ।
ਬਿਲਕੁਲ ਬਿਲਕੁਲ ਗੁਰਵੰਤ, ਬਹੁਤ ਸਾਰੇ ਪਸ਼ੂ ਤੁਸੀਂ ਵੀ ਫਾਰਮ ਤੇ ਲੈ ਕੇ ਆਉਂਦੇ ਜੇ, ਪਰ ਕਿਤੇ ਟਾਵਾਂ ਟੱਲਾ ਪਸ਼ੂ ਇਹੋ ਜਿਹਾ ਹੱਥ ਆਉਂਦਾ ਦੋਂਦੀ ਦੋਂਦੀ ਚੌਕੀ ਜਿਹੜੀ ਕੋਈ ਏਡੇ ਕੱਦ ਬੁੱਤ ਵਾਲੀ ਝੋਟੀ।
ਹਾਂਜੀ ਹਾਂਜੀ ਹਾਂਜੀ
ਲਓ ਵੀ ਕਰੋ ਚੈੱਕ। ਤੇ ਬਹੁਤ ਸੋਹਣੀ ਦੋਸਤੋ ਲਵੀ ਜੀ ਉਮਰ ਆ ਝੋਟੀ ਦੀ। ਤੇ ਬੱਚਾ ਮਗਰ ਦੇ ਮੇਲ ਹੀ ਨਾ, ਮੇਲ ਕੱਟਾ ਹੀ ਮਗਰ ਮੇਲ ਕਾਫੀ ਆ।
ਹਾਂਜੀ, ਕੱਟਾ ਇਹਦੇ ਮਗਰ।
ਪੂਰੀ ਹੈ ਤਾਂ ਦੋਸਤੋ ਪੂਰੀ ਨਸਲ ਬਰੀਡ ਦੇ ਵਿੱਚ ਆ। ਸੋ ਸ਼ੌਂਕੀ ਬੰਦੇ ਦੇ ਕੋਲੋਂ ਪੂਰੀ ਸ਼ੌਕੀਨ ਝੋਟੀ ਨਿਕਲੀ ਆ ਤੇ ਵੀਰ ਗੁਰਵੰਤ ਉਹਨਾਂ ਦੇ ਫਾਰਮ ਦੀ ਜਿਹੜੀ ਇਹ ਸ਼ਾਨ ਬਣੀ ਅੱਜ।
ਬਹੁਤ ਨਿੱਕੀ ਜੀ ਸਿੰਗੀ ਲੱਗੀ ਵੇਖੋ,
ਸੋ ਬਾਕੀ ਤੁਸੀਂ ਹੁਸਨ ਚੈੱਕ ਕਰੋ, ਠੀਕ ਆ ਜੀ।
ਸਿੰਗੀ ਸੁੰਗੀ ਵੇਖੋ, ਬਹੁਤ ਨਿੱਕੀ ਰਿੰਗ ਸਿੰਗ ਲੱਗੀ।
ਮਾਲਕ ਨੇ, ਮੈਂ ਆਪਾਂ ਕਹਿ ਦਿੰਦੇ ਆ ਵੀ ਦਾਤੇ ਨੇ ਬੜੀਆਂ ਜਿਹੜੀਆਂ ਦੋਸਤੋ ਬਰੀਕੀਆਂ ਘੜ ਘੜ ਕੇ ਲਾਈਆਂ ਕਰਮਾਂ ਵਾਲੀ ਨੂੰ।
ਹਾਂਜੀ,
ਸੋ ਝੋਟੀ ਝੋਟੀ ਆ, ਠੀਕ ਆ ਜੀ। ਆ ਕਰੋ ਚੈੱਕ, ਬਹੁਤ ਸੋਹਣੀ ਬਣਤਰ, ਉੱਪਰ ਬਾਡੇ ਬੂਡੇ ਦੀ ਬੜੀ ਖੁੱਲੀ ਆ, ਥੱਲੇ ਲੇਵੇ ਦੀ ਬਹੁਤ ਜ਼ਿਆਦਾ ਖੂਬਸੂਰਤ ਆ।
ਅਜੇ ਖੁੱਲਣਾ ਸੰਧੂ ਸਾਹਿਬ ਜਿਵੇਂ ਜਿਵੇਂ ਦੁੱਧ ਤੇ ਆਈ ਹੈ।
ਹਾਂਜੀ ਹਾਂਜੀ। ਸੋ ਲੇਵਾ ਬਹੁਤ ਸੋਹਣਾ ਕਮਾਲ ਦਾ, ਨਾਰਮਲ ਭਲਾਂ ਭੁਲਾਂ ਦੇ ਵਿੱਚ ਆ, ਜਿਵੇਂ ਪਹਿਲਾਂ ਝੋਟੀ ਸੂਈ ਆ ਦੋਸਤੋ, ਭਲਾ ਨਾਰਮਲ ਪਸ਼ੂ ਪਾ ਜਾਂਦੇ ਆ, ਠੀਕ ਆ ਜੀ। ਇੱਕ ਦੋ ਤਿੰਨਾਂ ਦਿਨਾਂ ਦੇ ਵਿੱਚ ਬਿਲਕੁਲ ਬਰਾਬਰ ਕਲੀਅਰ ਹੋ ਜੂਗੀ ਥੱਲਿਓਂ। ਲੈ ਵੀ ਗੁਰਵੰਤ, ਚੰਗੀ ਅੱਗੋਂ ਵੀ ਮੈਨੂੰ ਲੱਗਦਾ ਵੀ ਪੂਰੇ ਚੰਗੇ ਚੋਖੇ ਪੈਸੇ ਲਾ ਦਿੱਤੇ ਜੀ,
ਹਾਂਜੀ ਸੰਧੂ ਸਾਹਿਬ, ਫਿਰ ਚੀਜ਼ ਦਾ ਰੇਟ ਤਾਂ ਲਾਉਣਾ ਪੈਣਾ।
ਭਰਨਾ ਪੈਂਦਾ ਵੀਰ, ਕਿਉਂਕਿ ਅਗਲੇ ਨੂੰ ਵੀ ਹੁੰਦਾ
ਹਾਂਜੀ, ਜਿਹਨੇ ਸ਼ੌਂਕ ਨਾਲ ਸਾਂਭਿਆ ਫਿਰ ਨਹੀਂ ਦਿੰਦਾ।
ਐਡੇ ਪਸ਼ੂ ਦੇ ਮਗਰ ਵੀ ਖੜਨਾ ਕਿਤੇ ਹਾੜੀ ਸਾਰੀ ਦਾ ਜਿਹੜਾ ਆਪਾਂ ਕਹਿੰਦੇ ਵੱਸ ਦੀ ਗੱਲ ਨਹੀਂ।
ਹਾਂਜੀ,
ਕੋਈ ਚੰਗੇ ਵਪਾਰ ਦੇ ਵਿੱਚ ਤੁਹਾਡਾ ਨਾਮ ਆਉਂਦਾ ਤੇ ਫਿਰ ਹੀ ਹੱਥ ਪੈਂਦਾ।
ਜਿਹਨੇ ਚੰਗਾ ਪਸ਼ੂ ਸਾਂਭਿਆ ਨਾ, ਪਹਿਲਾਂ ਹੀ ਬੂਹੇ ਤੇ ਵੜ ਲੱਗੇ ਹੱਥ ਦਿੰਦਾ ਅਗਲਾ, ਜੇ ਤਾਂ ਵੀਰ ਪੈਸੇ ਲਾਉਣੇ ਤੇ ਗਾਂ ਆਈਏ, ਨਹੀਂ ਤੇ ਰਹਿਣ ਦੀ।
ਆ ਬਿਲਕੁਲ ਬਿਲਕੁਲ ਬਿਲਕੁਲ।
ਹਾਂਜੀ,
ਅੱਛਾ ਗੁਰਵੰਤ, ਆਪਾਂ ਆਪਣੇ ਇਸ ਫਾਰਮ ਤੇ ਆਪਣੇ ਕੋਲ ਆਈ ਅੱਜ, ਤੇ ਆਪਾਂ ਕਿੰਨੇ ਤੇ ਦੇ ਰਹੇ ਹਾਂ?
ਆਪਾਂ ਇਹਦੀ ਡਿਮਾਂਡ ਕਰਦੇ ਆ 1.5 ਲੱਖ ਰੁਪਈਆ।
1.5।
ਹਾਂਜੀ,
ਤੇ ਲੈਣ ਦੇਣ ਦੀ ਜੇਕਰ ਗੱਲ ਕਰੀਏ, ਇੱਕ ਤਾਂ ਡਿਮਾਂਡ ਹੋ ਗਈ, ਇੱਕ ਜਿੱਥੋਂ ਤੱਕ ਛੱਡਣੀ ਉਹ ਗੱਲ ਕੀ
1.40 ਦੀ ਦੇ ਦਾਂਗੇ ਆਣਾ।
ਹੈ? 1.40 ਦੀ।
ਹਾਂਜੀ,
ਲਓ ਜੀ, 1,40,000 ਦੀ ਦੋਸਤੋ ਇਹ ਤੁਹਾਨੂੰ ਝੋਟੀ ਮਿਲੂਗੀ। ਸੋ ਝੋਟੀ ਦੀ, ਠੀਕ ਆ ਜੀ।
ਪਰ ਕੱਟੀ ਆ, ਜਿਹਨੂੰ ਕੋਈ ਕੱਟੀ ਆਂਦਾ।
ਸੋ ਦੋਂਦੀਆਂ ਚੌਕੀਆਂ ਆਪਾਂ ਦੋਸਤੋ ਕੱਟੀਆਂ ਦੇ ਵਿੱਚ ਵੀ ਕਹਿ ਦਿੰਦੇ ਆ, ਝੋਟੀਆਂ ਦੇ ਵਿੱਚ ਵੀ ਕਹਿ ਦਿੰਦੇ ਆ, ਤੇ ਕੱਟੀ ਕੋਈ ਵੀਰ ਮੰਨ ਲਏ, ਬਹੁਤ ਖੂਬਸੂਰਤ ਸੋਹਣੇ ਸੁਹੱਪਣ, ਸੋਹਣੀ ਖੂਬਸੂਰਤੀ ਦੇ ਵਿੱਚ ਇਹ ਝੋਟੀ ਬਹੁਤ ਵਧੀਆ।
ਹਾਂਜੀ, ਆ ਜੇ ਗਿੱਠ ਡੇਢ ਗਿੱਠ ਹੋਰ ਕੱਦ ਕਰ ਜੂਗੀ ਕੱਟੀ। ਹਾਂਜੀ,
ਸੋ ਸ਼ਾਨਦਾਰ ਕੁਆਲਿਟੀ। ਇਸ ਤੋਂ ਬਾਅਦ ਇੱਕ ਗੁਰਵੰਤ ਇਧਰਲੇ ਪਾਸੇ ਆ ਜਾਈਏ, ਆਪਣੇ ਕੋਲ ਜਿਹੜੀ ਇਹ ਮੱਝ ਆ ਗਈ ਵੀਰ, ਇਹਦਾ ਸੂਆ ਦੱਸੀਏ।
ਇਹ ਤੀਜਾ ਸੂਆ ਸੂਈ ਹੈ ਸੰਧੂ ਸਾਹਿਬ।
ਤੀਜਾ ਸੂਆ, ਅੱਜ ਕਿੰਨੇ ਦਿਨ ਹੋ ਗਏ ਇਹਨੂੰ?
ਹਾਂਜੀ, ਕਹਿਣ ਨੂੰ ਭਾਵੇਂ ਦੂਜਾ ਕਹਿ ਰਹੀਏ, ਤੀਜਾ ਸੂਆ ਸੂਈ, ਇਹਨੂੰ ਚੌਥਾ ਦਿਨ ਹੋ ਗਿਆ ਇਹਨੂੰ ਸੂਈ ਨੂੰ।
ਲਓ ਜੀ, ਚੌਥਾ ਦਿਨ ਇਹਨੂੰ, ਅੱਜ ਚੌਂਕ ਦਿਨਾਂ ਦੀ ਸੂਈ ਹੈ।
ਹਾਂ, ਇਹਨੂੰ ਚੌਥਾ ਦਿਨ ਆ ਕੱਟਾ ਜਿਹਦੇ ਮਗਰ।
ਲਓ ਜੀ, ਮਗਰ ਇਹਦੇ ਵੀ ਕੱਟਾ ਆ ਗਿਆ, ਠੀਕ ਹੈ ਜੀ।
ਹਾਂਜੀ ਹਾਂਜੀ, ਕੱਟੇ ਹੀ ਆ ਤਿੰਨਾਂ ਮਗਰ ਅੱਜ ਜਿਹੜੀਆਂ ਸੂਈਆਂ ਆਪਣੇ ਕੋਲ।
ਰੋਤੀ ਕੱਟਿਆਂ ਦੀ ਆ ਗਈ ਗੁਰਵੰਤ। ਲਓ ਜੀ, ਠੀਕ ਆ। ਦੋਸਤੋ ਇਹਦੇ ਮਗਰ ਵੀ ਕੱਟਾ, ਮੇਲ ਕਾਫ, ਤੀਜਾ ਸੂਆ ਸੂਈ ਅੱਜ, ਚੌਂਕ ਦਿਨਾਂ ਦਾ ਸਮਾਂ। ਗੁਰਵੰਤ, ਇਹਦੇ ਥੱਲੇ ਬੋਲਾ ਕਿੰਨਾ ਹੋਊਗਾ ਨੈਟ?
ਇਹਦੇ ਥੱਲੇ ਹੁਣ 10 ਕਿਲੋ ਹੋਊਗਾ, 10 ਤੋਂ ਪਲੱਸ ਹੀ ਹੋਊ, 10 ਗਿਣੋ ਤੁਸੀਂ।
ਚੋਣ ਚਵਾਉਣ ਦੀ ਐਨ ਬਿਲਕੁਲ।
ਹਾਂ, ਚੋਣ ਹੈ ਤਿੰਨੇ ਜਿਹੜੀਆਂ ਮਹੀਆਂ ਐ ਇੱਕ ਨੰਬਰ ਹੈ ਪੋਲੀਆਂ।
ਹਾਂ ਠੀਕ ਆ ਜੀ।
ਹਾਂਜੀ,
ਬੱਚੇ ਬੁੱਚੇ ਤੇ ਆਮ ਨਾਰਮਲ ਕੋਈ ਕਿਸੇ ਤਰ੍ਹਾਂ ਦੀ ਔਲ ਸੌਲ ਨਹੀਂ।
ਹਾਂ, ਕੋਈ ਚੱਕਰ ਨਹੀਂਗਾ।
ਠੀਕ ਹੈ। ਲਓ ਜੀ, ਆਹ ਕਰੋ ਚੈੱਕ ਦੋਸਤੋ, ਥਣ ਇੱਕ ਵਾਰੀ ਨੇੜੇ ਤੋਂ ਦਿਖਾ ਦਈਏ ਤੁਹਾਨੂੰ। ਲੰਬਾ ਥਣ ਆ, ਮੁੱਠੀ ਮੁੱਠੀ ਥਣ ਆ, ਰੁੱਗ ਰੁੱਗ ਥਣ, ਵੰਡ ਵੁੰਡ ਥਣਾਂ ਦੀ ਬੜੀ ਸੋਹਣੀ ਆ ਤੇ ਹਵਾਨਾ ਬਿਲਕੁਲ ਇਕਸਾਰ ਪੱਧਰ। ਆਹ ਕਰੋ ਚੈੱਕ, 10 ਕਿਲੋ ਜਿਹੜਾ ਬੌਲਾ ਇਸ ਵਕਤ ਇਹਦੇ ਥੱਲੇ ਹਾਜ਼ਰ ਹੈ।
13 14 ਕਿਲੋ ਇਹ ਆਰਾਮ ਨਾਲ ਦੁੱਧ ਚਵਾ ਦੂਗੀ ਮੈਂ।
ਠੀਕ ਹੈ ਜੀ। ਬਾਕੀ ਦੋਸਤੋ ਇੱਥੋਂ ਵੀਰ ਗੁਰਵੰਤ ਕਹਿ ਦਿੰਦਾ ਕਿ ਮੇਰੇ ਵੀਰ ਕਿਸੇ ਨੂੰ ਸੇਵਾ ਕਰਨੀ ਪੈਣੀ ਆ, ਕਿਉਂਕਿ ਦੁੱਧ ਬਰੀਡਾਂ ਜਿਹੜੀਆਂ ਨਸਲਾਂ ਕੱਢਦੀਆਂ ਜ਼ਰੂਰ ਆ, ਪਰ ਉੱਤੇ ਰਹਿਣਾ ਪੈਂਦਾ ਪਸ਼ੂ ਦੇ, ਠੀਕ ਆ ਜੀ। ਸੇਵਾ ਕਰਨੀ ਪੈਂਦੀ ਹੈ ਬਿਲਕੁਲ ਰੂਟੀਨ ਦੇ ਵਿੱਚ, ਤੇ ਫਿਰ ਜਿਹੜੀ ਗੱਲ ਜਾ ਕੇ ਬਣਦੀ ਹੈ। ਲਿਆ ਗੁਰਵੰਤ, ਖੋਲ ਇਹਨੂੰ ਵੀ। ਮਗਰ ਕੱਟਾ ਇਹਦੇ ਮੇਲ ਕਾਫ। ਇੱਕ ਵਾਰੀ ਤੋਰ ਕੇ ਤੁਹਾਨੂੰ ਆਪਾਂ ਕਰਾਉਣੇ ਆ ਦਰਸ਼ਨ ਇਸ ਮੈਂਹ ਦੇ। ਤੀਜਾ ਸੂਆ, ਅੱਖਾਂ ਬਿੱਲੀਆਂ, ਠੀਕ ਆ ਜੀ, ਅੱਖਾਂ ਚਿੱਟੀਆਂ ਨੇ, ਬਿੱਲੀਆਂ ਨੇ, ਠੀਕ ਆ ਜੀ। ਕਈ ਵੀਰ ਇੱਥੇ ਆਣ ਕੇ ਆਂਦੇ ਵੀਰੇ।
ਆਪਣੇ ਕੋਲ ਹੀ ਸੰਧੂ ਸਾਹਿਬ ਸੂਈ ਆ।
ਅੱਜ ਆਪਣੇ ਕੋਲ 3-4 ਦਿਨ ਪਹਿਲਾਂ ਆਪਣੇ ਕੋਲ ਹੀ ਸੂਈ ਇੱਥੇ।
ਹਾਂਜੀ, ਆਪਣੇ ਕੋਲ ਹੀ ਸੂਈ ਆ। ਸੂ ਕੇ ਇੱਕ ਮੱਝ ਘਟੀ ਆ, ਬਹੁਤ ਚੰਗੀ ਮੈਂਹ ਬਣੀ ਆ ਜੀ। ਜਿਵੇਂ ਜਿਵੇਂ ਦੁੱਧ ਤੇ ਆਈ ਨਾ, ਉਦਾਂ ਬਣੂਗੀ ਮੱਝ।
Okay okay.
ਹਾਂਜੀ, ਤੁਹਾਨੂੰ ਪਤਾ ਜਿਹੜਾ ਦੁੱਧ ਵਾਲਾ ਪਸ਼ੂ ਇੱਕ ਘਟਦਾ ਥੱਲਿਓਂ।
ਲਓ ਜੀ, ਬਿਲਕੁਲ ਜੀ ਬਿਲਕੁਲ। ਤੋ ਕਰੋ ਚੈੱਕ ਜੀ, ਠੀਕ ਆ ਜੀ।
ਜੇਰ ਜੂਰ ਪ੍ਰੋਪਰ ਪਈ, ਉਹ ਗੱਲ ਦੀ ਆਪਣੀ ਗਾਰੰਟੀ ਹੋਊ।
ਤੇ ਪਸ਼ੂ ਵੈਸੇ ਦੋਸਤੋ ਆਪਦਾ ਪੂਰਾ ਮੈਨੂੰ ਲੱਗਦਾ ਵੀ ਜਿੰਨੇ ਕ ਪੀੜ੍ਹੀ ਦਰ ਪੀੜ੍ਹੀ ਤਜਰਬਾ, ਉਹ ਪੂਰਾ ਤਜਰਬੇ ਦੇ ਬਿਹਾਫ ਤੇ ਪਸ਼ੂ ਕੋਈ ਵੀ ਖਰੀਦਿਆ ਜਾਂਦਾ ਤੇ ਵੇਚਿਆ ਜਾਂਦਾ, ਠੀਕ ਆ। ਸੋ ਚੌੜਾ ਪਿੱਠ ਪੂੜਾ, ਬਾਕੀ ਕੁਝ ਪਸ਼ੂ ਚਲੋ ਸੂਸਵਾ ਦੇ ਵਿੱਚ ਚਲੋ ਪਸ਼ੂ ਆਏ ਆ, ਬਿਲਕੁਲ ਤਾਜ਼ੇ ਸੂਏ ਆ, ਕੋਈ ਦੋ ਦੋ ਚੌਂ ਚੌਂ ਦਿਨਾਂ ਦੇ ਵਿੱਚ ਸੂਆ, ਉਸ ਅਕੋਰਡਿੰਗ ਤੁਸੀਂ ਜੱਜਮੈਂਟ ਕਰ ਲਿਓ।
ਸ਼ਾਹੀ ਸ਼ੂਈ ਇਹਨੂੰ ਬਹੁਤ ਚੰਗੀ ਲੱਗੀ ਮੈਨੂੰ,
ਬਾਕੀ ਵੇਖੋ ਤੁਸੀਂ ਮਿਰਗ ਵਰਗੀ ਆ ਕਰਮਾਂ ਵਾਲੀ, ਵੇਖੋ ਕੱਦ ਕੁੱਦ ਪੂਰਾ ਉੱਚਾ, ਠੀਕ ਹੈ ਜੀ, ਕੱਦ ਵੱਡਾ ਤੇ ਬਿਲਕੁਲ ਪਤਲੇ ਪੂਣੀਆਂ ਵਰਗੇ ਥਣ ਲੰਬੇ, ਤੇ ਚਵਾਈ ਚੁਵਾਈ ਦੀ ਪੋਲੀ ਹੈ ਗੁਰਵੰਤ?
ਵੱਡੇ ਕੱਦ ਕਾਠ ਚ ਇਹ ਵੀ। ਹਾਂਜੀ ਹਾਂਜੀ, ਭਾਵੇਂ ਸੰਧੂ ਸਾਹਿਬ ਜਵਾਕ ਨੂੰ ਬਹਾ ਦਈਏ, ਉਹੀ ਚਵਾਈ ਕਰ ਦੂ ਮੈਂ ਵੀ।
ਠੀਕ ਹੈ ਜੀ, ਠੀਕ ਹੈ ਜੀ। ਲਓ ਦੋਸਤੋ ਚੋਣ ਚਾਣ ਬਿਲਕੁਲ ਜਿਹੜੀ ਪੋਲੀ ਆ, ਠੀਕ ਆ। ਸੋ ਸੋਹਣੇ ਕੱਦ ਵਿੱਚ ਆ, ਮਗਰ ਕੱਟਾ, 10 ਕਿਲੋ ਬੌਲਾ ਇਸ ਵਕਤ ਇਹਦੇ ਥੱਲੇ ਹਾਜ਼ਰ। ਸੋ ਦੁੱਧ ਚੰਗਾ ਚਵਾ ਜੂਗੀ, ਜਿਹਦੇ ਥੱਲੇ ਅੱਜ ਦਿਨਾਂ ਚੌਂ ਦਿਨਾਂ ਦੇ ਸੂਬੇ ਦੇ ਦੌਰਾਨ ਹੀ 10 ਕਿਲੋ ਬੌਲਾ, ਤੇ ਦੁੱਧ ਦੀ ਚੰਗੀ ਆਪਾਂ ਉਮੀਦ ਆਸ ਕਰ ਸਕਦੇ ਹਾਂ ਇਸ ਮੈਂਹ ਤੋਂ। ਲੈ ਵੀ ਗੁਰਵੰਤ ਵੀਰੇ, ਦੇ ਦਾਂਗੇ ਕਿੰਨੇ ਦੀ ਆਪਾਂ ਜਿਹੜੀ ਹਾਂ ਨਾ?
ਇਹਦੀ ਜਿਹੜੀ ਹਾਂ ਨਾਲ ਹੀ ਡਿਮਾਂਡ ਹੈ 1,05,000 ਰੁਪਇਆ।
1.5।
ਹਾਂਜੀ, ਉਹਦੇ ਵਿੱਚੋਂ ਕੋਈ ਮਾਨਤਾਨ ਕਰ ਦਾਂਗੇ ਮੌਕੇ,
ਠੀਕ ਆ ਜੀ। ਮਾਨਤਾਨ ਵਾਲੇ ਪਾਸੇ ਖੁੱਲਾ ਮੰਨ ਕੇ ਛੋਟਾਂ ਪੂਰੀਆਂ ਕਰੀ ਜਾਇਆ ਕਰੋ।
ਕੋਈ ਨਹੀਂ ਕਰ ਦਾਂਗੇ ਵੀਰ ਭਰਾ ਦਾ ਜਿਹੜਾ ਕੋਈ ਚੱਲ ਗਿਆ ਉਹਨੂੰ।
ਤੇ ਭੈਣ ਭਰਾ ਆਪਣੇ ਨਾਲ ਜੁੜਿਆ, ਤੁਹਾਡੇ ਨਾਲ ਜੁੜਿਆ ਕਾਫੀ ਲੰਬੇ ਸਮੇਂ ਤੋਂ, ਤੇ ਛੋਟਾਂ ਛਾਟਾਂ ਆਪਾਂ ਪੂਰੀਆਂ ਖੁੱਲਾ ਕਰਕੇ ਫੇਰ ਹੀ ਦਿਆ ਕਰਨਾ ਮਾਲ।
ਹਾਂਜੀ,
ਲਓ ਵੀ 1.5 ਦੀ ਦੋਸਤੋ, 1.5 ਦੇ ਵਿੱਚੋਂ ਛੋਟਾਂ ਛਾਟਾਂ ਹੋ ਜਾਣਗੀਆਂ, ਤੇ ਚੋ ਚਵਾ ਕੇ ਆਪਣੀ ਤਸੱਲੀ ਜਿੱਦਾਂ ਮਰਜ਼ੀ ਬੇਧੜਕ ਕਰੋ।
ਪਰ ਮੇਰਾ ਤੁਹਾਨੂੰ ਲਾਂਭਾ ਨਹੀਂ ਆਉਂਦਾ ਕਿਸੇ ਬੰਨੇ।
ਉਹ ਨਹੀਂ ਜੀ, ਵੇਖੋ ਇੰਨਾ ਮਾਲ ਹੱਥੀਂ ਲੰਘਦਾ ਤੁਹਾਡਾ ਰੋਜ਼ ਦਾ, ਇਸ ਤਰ੍ਹਾਂ ਦੀ ਕੋਈ ਗੱਲ ਕਦੇ ਨਜ਼ਰ ਆਉਂਦੀ ਆਈ ਨਹੀਂ ਗੀ।
ਹਾਂਜੀ ਹਾਂਜੀ
ਤਾਂ ਬਿਲਕੁਲ। ਲਓ ਵੀ ਹਾਂਜੀ ਹਾਂਜੀ, ਇੱਕ ਦੋਸਤੋ ਬੂਰੀ ਝੋਟੀ ਤੁਹਾਨੂੰ ਦਿਖਾਉਣੇ ਆ, ਬੂਰੀ ਤਿਲਾਂ ਵਾਲੀ,
ਹਾਂਜੀ, ਬੂਰੀ ਤਿਲਾਂ ਵਾਲੀ ਨਾਲ ਨੀਲੀ ਸਾਰੇ ਫੰਕਸ਼ਨ ਆ ਗਏ।
ਠੀਕ ਆ ਜੀ। ਨਾਲ ਨੀਲੀ ਆ, ਅੱਖਾਂ ਕਿਵੇਂ ਬਿੱਲੀਆਂ ਕਿ ਕਾਲੀਆਂ ਗੁਰਵੰਤ?
ਅੱਖ ਵਿੱਚ ਹੈਗੀ ਹੈ ਬਿੱਲੀ।
ਜਵਾਬ ਹੈਗਾ ਵਿੱਚ, ਠੀਕ ਆ ਜੀ।
ਹਾਂਜੀ, ਵਿੱਚ ਜਵਾਬ ਹੈਗੇ, ਉਂਝ ਉਂਝ ਕਾਲੀ।
ਚਾਰੇ ਖੁਰ ਧੁੱਪੇ ਆ ਦੋਸਤੋ, ਪੂਛ ਵੀ ਅੱਧ ਚੱਡੇ ਤੱਕ ਜਿਹੜੀ ਪੂਛ ਵਾਈਟ ਆ, ਤੇ ਚਾਰੇ ਖੁਰ ਧੁੱਪੇ ਤੁਹਾਨੂੰ ਨਜ਼ਰ ਆਉਣਗੇ। ਬੂਰੀ ਆ, ਕਾਫੀ ਵੀਰਾਂ ਦੀ ਡਿਮਾਂਡ ਆਉਂਦੀ ਬੂਰੀ ਮੱਝਾਂ ਝੋਟੀਆਂ ਖਰੀਦਣ ਦੀ।
ਦੂਜਾ ਸੂਆ ਸੋਣਾ ਨੇ।
ਇਹ ਗੱਭਣ ਆ ਵੀਰ, ਦੂਜਾ ਸੂਆ ਇਸ ਬੂਰੀ ਨੇ ਸੂਣਾ, ਠੀਕ ਆ ਜੀ।
ਹਾਂਜੀ, ਦੂਜਾ ਸੂਆ ਸੋਣਾ ਨੇ। ਹਾਂਜੀ, ਇਹ ਵੀ ਠੰਡੀ ਧੀਰੀ ਬਹੁਤ।
ਤੇ ਬਾਕੀ ਸੀਲੀਆਂ ਸੂਲੀਆਂ ਤੁਸੀਂ ਚੈੱਕ ਕਰੋ, ਦੱਸਣ ਦੀ ਲੋੜ ਜ਼ਿਆਦਾ ਨਹੀਂ ਪੈਂਦੀ ਆ।
ਇੱਧਰ ਦੇਖੋ, ਇੱਧਰ।
ਵੇਖੋ ਆ ਕਰੋ, ਇੱਕ ਹਫਤਾ 1 ਵੀਕ,
ਹਾਂਜੀ ਹਾਂਜੀ, ਇੱਕ ਹਫਤਾ ਲੈ ਜੂਗੀ। ਉਂਝ ਬਣੀ ਆ ਪੂਰੀ, ਆਮ ਮਹੀਂ ਤੋਂ ਜ਼ਿਆਦਾ ਬਣੀ ਆ, ਪਰ ਇੱਕ ਹਫਤਾ ਜੇ ਲੈ ਜੂਗੀ।
ਠੀਕ ਹੈ ਜੀ। 1 ਵੀਕ ਦੋਸਤੋ ਪੈਂਡਿੰਗ, ਇੱਕ ਹਫਤਾ ਬਾਕੀ ਹੈ ਜੇ ਸੂਣ ਦੇ ਵਿੱਚ।
ਸਿੰਗਲ ਹੱਡੀ ਜੀ ਜੇ,
ਸੋਹਣਾ ਪਿੱਠ ਪੁੜਾ, ਸਿੰਗਲ ਹੱਡੀ ਦੀ ਚੌੜਾ ਪਿੱਠ ਪੁੜਾ, ਠੀਕ ਆ ਜੀ, ਪਤਲੀ ਚਮੜੀ, ਤੇ ਥੱਲਿਓਂ ਵੀ ਕਰਮ ਵਾਲੀ ਦਾ ਚੱਡਾ ਵੀ ਵੇਖੋ, ਜਿਵੇਂ ਆਪਾਂ ਧੌਣ ਤੋਂ ਲੈ ਕੇ ਸੂ ਨਾਲ ਜਿਹੜਾ ਲੇਵਾ ਟੱਚ ਕਰਦੀ ਪਈ ਹੈ।
ਠੰਡੀ ਧੀਰੀ ਬਹੁਤ ਆ, ਠੰਡੀ ਧੀਰੀ ਬਹੁਤ ਆ। ਇੱਧਰ ਦੇਖੋ,
ਆਹ ਦੇਖੋ ਜੀ, ਸ਼ਰੀਫੀਆਂ ਵੇਖੋ ਕਰਮ ਵਾਲੀ ਨੂੰ, ਠੰਡਾ ਧੀਰਾਪਣ ਵੇਖੋ। ਲੈ ਵੀ ਗੁਰਵੰਤ, ਇੱਕ ਵਾਰੀ ਬਾਹਰ ਕੱਢ ਕੇ ਦਿਖਾਈਏ ਇਹਨੂੰ ਤੋੜ ਕੇ। ਸੋ ਝੋਟੀ ਦੋਸਤੋ ਦੂਜਾ ਸੂਵੇ ਝੋਟੀ ਨੇ ਸੂਣਾ, ਸਿੰਗੀ ਸੁੰਗੀ ਬਹੁਤ ਜ਼ਿਆਦਾ ਸੋਹਣੀ ਹੈ, ਛੋਟੀ ਸਿੰਗੀ ਆ, ਮੂੰਹ ਚੌਗੀ, ਠੀਕ ਹੈ ਜੀ।
ਚਾਰ ਦੰਦ ਜੇ ਮੂੰਹ ਆ ਜੀ। ਹਾਂਜੀ,
ਸੋ ਤੋਰੇ ਤਾਰੇ ਦੇ ਵਿੱਚ ਵੀ ਦੋਸਤੋ ਕਈ ਨਾ ਪਸ਼ੂ ਭਜਾਕਲ ਜੇ ਡਰਾਕਲ ਜੇ, ਉਹ ਗੱਲ ਨਹੀਂ ਹੈਗੀ ਕਿ ਵੇਖੋ ਤੋਰਾ ਵੇਖੋ ਤੋਂ ਕਰਮ ਵਾਲੀ ਦਾ ਬਿਲਕੁਲ ਧੀਰਾਪਣ ਤੇ ਐਨ ਠੰਡੀ ਧੀਰੀ। ਸੋ ਨਾਰਮਲ ਦੀ ਚਵਾਈ ਹੈ, ਮਸਤ ਮਸਤ ਆਪਦੀ ਮਰਜ਼ੀ ਨਾਲ ਪਸ਼ੂ ਤੁਰਨ ਵਾਲੇ ਆ। ਆ ਕਰੋ ਚੈੱਕ। ਸੋ ਤਿਲ ਤੁਲ ਬਾਡੀ ਦੇ ਉੱਪਰ ਬਹੁਤ ਜ਼ਿਆਦਾ ਆ, ਜਿਵੇਂ ਆਪਾਂ ਨਾਰਮਲ ਇੱਕ ਅਕਾਊਂਟ ਤੁਹਾਨੂੰ ਗਿਣਾ ਦਈਦਾ ਵੀ ਬੂਰੀ ਤਿਲਾਂ ਵਾਲੀ ਆ।
ਕਈਆਂ ਵੀਰਾਂ ਦੇ ਫੋਨ ਆਉਂਦੇ ਕਿ ਬੋਰੀ ਲੈਣੀ ਹੈ।
ਆ ਬੂਰੀ ਲੈਣੀ ਆ ਵੀ ਸ਼ੌਂਕ ਹਰ ਇੱਕ ਦਾ ਆਪੋ ਆਪਣਾ ਹੁੰਦਾ ਜੀ।
ਹਾਂਜੀ।
ਕੋਈ niliravi ਦਾ ਸ਼ੌਕੀਨ ਆ, ਕੋਈ ਬੂਰੀ ਦਾ, ਕੋਈ ਮੋਹਰਾ ਦਾ।
ਹਾਂਜੀ।
ਆ ਕਰੋ ਚੈੱਕ। ਸੋ ਆਰਡਰ ਉਡਰ ਦੀ ਕੁਆਲਿਟੀ ਬਹੁਤ ਜ਼ਿਆਦਾ ਸੋਹਣੀ ਆ। ਵੈਸੇ ਹਜੇ ਗੁਰਵੰਤ ਦਿਨ ਕਿੰਨੇ ਕੁ ਲੈ ਜੂ ਸੁਭਾਅ ਨਾਲ?
ਹਫਤਾ ਜੇ ਲੈ ਜੂ ਸੰਧੂ ਸਾਹਿਬ।
ਠੀਕ ਆ ਜੀ, ਬਣੂ ਤੁਹਾਨੂੰ ਕੀ ਪੂਰੀ ਇਹ ਹੈ ਗੁਰਵੰਤ।
ਹਾਂਜੀ।
ਵੈਸੇ ਚਲੋ ਵੀਰ ਕਈ ਇਹ ਵੀ ਪੁੱਛ ਲੈਂਦੇ ਵੀ ਏਰੀਆ ਆਪਣੇ ਇੱਧਰ ਦੀ ਸ਼ਾਨ ਹੀ ਹੈ ਫਿਰ ਇਹ।
ਹਾਂ, ਆਪਾਂ ਆਪਦੇ ਏਰੀਏ ਚ ਲਈ।
ਆਪਣੇ ਲੋਕ ਰਾਜੋਗੇ ਲਾਖ ਇੱਧਰ।
ਹਾਂ, ਇਧਰ ਆਪਦੇ ਏਰੀਏ ਚ ਲਈ।
ਠੀਕ ਆ ਜੀ। ਬਾਕੀ ਬੜਾ ਜਿਹੜਾ ਦੋਸਤੋ ਲੇਵਾ ਬਿਲਕੁਲ ਚੌਰਸ ਹੈ, ਲੇਵਾ ਮੁੱਢ ਤੋਂ ਸਟਾਰਟਿੰਗ ਜਿਹੜੀ ਬਿਲਕੁਲ ਪੇਟ ਦੇ ਥੱਲੇ ਪਾਸੇ ਹੁੰਦੀ ਹੈ, ਬਿਲਕੁਲ ਚੌਰਸ ਤੇ ਚੌਂ ਕੰਨੀਆਂ ਤੋਂ ਤੁਸੀਂ ਵੇਖੋ ਇੱਕ ਸਾਰ। ਤੇ ਆਪਣੀ ਤਿੱਪ ਤਪਾ ਕੇ ਮੇਰਾ ਵੀਰ ਤੁਸੀਂ ਤਸੱਲੀ ਕਰ ਲਿਓ, ਠੀਕ ਹੈ ਜੀ, ਕਿਉਂਕਿ ਵਪਾਰ ਦਾ ਕੰਮ ਆ, ਬਾਅਦ ਵਿੱਚ ਕਿਸੇ ਤਰ੍ਹਾਂ ਦਾ ਵੀਰ ਕਈ ਵਾਰ ਕਹਿ ਦਿੰਦੇ ਵੀ ਉੱਥੋਂ ਲਿਆਂਦਾ ਸੀ, ਐਂ ਹੋ ਗਿਆ ਜਿਉਂ। ਆਪਦੀ ਤਿੱਪ ਤਪਾ ਕੇ ਇਸ ਗੇਟ ਦੇ ਅੰਦਰ ਅੰਦਰ ਤੁਸੀਂ ਤਸੱਲੀ ਕਰ ਲਿਓ, ਉਹ ਤੋਂ ਬਾਹਰ ਜਿਹੜੀ ਉਹ ਤੁਹਾਡੀ ਚੀਜ਼ ਆ ਮੇਰਾ ਵੀਰ, ਨਰਕ ਪਰਖ ਪਹਿਲਾਂ ਕਰਿਆ ਕਰੋ, ਠੀਕ ਆ। ਸੋ ਬਹੁਤ ਸੋਹਣੀ ਝੋਟੀ, ਚੰਗੀ, ਦੂਜਾ ਸੂਆ, ਬੂਰੀ। ਗੁਰਵੰਤ ਗੱਭਣ ਆ ਝੋਟੀ, ਦਵਾਂਗੇ ਕਿੰਨੇ ਦੀ ਆਪਾਂ? ਹਾਂ ਨਾ
ਇਹ ਤਾਂ ਜਿਹੜਾ ਸਹੀ ਡਿਮਾਂਡ ਹੈ ਸੰਧੂ ਸਾਹਿਬ 1,10,000 ਰੁਪਇਆ।
1.10 ਦੀ।
ਹਾਂਜੀ।
ਠੀਕ ਹੈ ਜੀ,
ਉਹਦੇ ਜੋ ਕੋਈ ਮੌਕੇ ਤੇ ਹੋ ਜਾਊਗਾ ਮਾਨਤਾ।
ਠੀਕ ਹੈ ਜੀ।
ਹਾਂਜੀ।
ਲਓ ਜੀ, 1.10 ਦੀ ਦੋਸਤੋ ਇਹ ਝੋਟੀ ਮਿਲੂਗੀ ਤੁਹਾਨੂੰ। ਸੋ ਪਸੰਦ ਆ ਜਾਊਗੀ, ਠੀਕ ਹੈ ਜੀ। ਹਵਾਨਾ ਬੂਨਾ ਬਹੁਤ ਜ਼ਿਆਦਾ ਸੋਹਣਾ ਕਰਮ ਵਾਲੀ ਨੇ ਤਿਆਰ ਕੀਤਾ, ਇੱਕ ਤੀਰ ਕਮਾਨ ਕਿਸ਼ਤੀ ਲੇਵਾ। ਸੋ ਜਿੰਨਾ ਗਾਂਹ ਨੂੰ ਓਨਾ ਹੀ ਪਛਾਣ ਨੂੰ ਬਿਲਕੁਲ।
ਠੰਡੀ ਧੀਰੀ ਬਹੁਤ ਆ, ਜਿਵੇਂ ਅੱਜ ਆਈ ਆ, ਇਹ ਚਾਰ ਝੋਟੀਆਂ ਆਪਣੇ ਕੋਲ ਅੱਜ ਹੀ ਆਈਆਂ ਤੇ ਕੋਈ ਇਹਨੂੰ ਵਿਚਾਰ ਨਹੀਂ ਗੀ।
ਠੀਕ ਆ ਜੀ, ਠੀਕ ਆ, ਇਹ ਘੁਲ ਮਿਲ ਗਈ ਹੈ।
ਹਾਂ,
ਠੀਕ ਆ ਜੀ। ਲੈ ਵੀ ਗੁਰਵੰਤ, ਅੱਗੇ ਨੈਕਸਟ ਜਿਹੜੀ ਆਪਣੇ ਕੋਲ ਚੌਥੇ ਨੰਬਰ ਤੇ ਆ ਝੋਟੀ ਖੜੀ ਹੈ।
ਇਹ ਪਹਿਲਾ ਸੂਆ ਸੂਣੀ ਸੰਧੂ ਸਾਹਿਬ।
ਲੈ ਵੀ ਪਹਿਲਾ ਪਲੂਣ ਦੋਸਤੋ ਝੋਟੀ, ਪਹਿਲਾਂ ਝੋਟੀ ਸੂਣੀ ਹੈ।
ਹਾਂਜੀ, ਇਹ ਵੀ ਚੌਗੀ ਜੇ ਮੂੰਹ ਤੇ ਇਹਨੇ ਸੂਆ ਪਹਿਲਾ ਸੂਣਾ ਪਰ।
ਲਓ ਜੀ, ਸੋ ਸ਼ਕੀਨੀਆਂ ਮੇਰੇ ਵੀਰ ਤੁਸੀਂ ਚੈੱਕ ਕਰੀ ਚਲੋ, ਸ਼ਕੀਨੀਆਂ ਸ਼ਕੂਨੀਆਂ ਵਾਲੇ ਪਾਸੋਂ ਬਹੁਤ ਜਿਹੜੇ ਪਾਸਿਓਂ ਪਸ਼ੂ ਬਹੁਤ ਖਰੇ ਆ। ਆਹ ਕਰੋ ਚੈੱਕ। ਥੱਲਿਓਂ ਗੁਰਵੰਤ ਵੈਸੇ ਬਣੀ ਥਣੀ ਪੂਰੀ ਆ, ਵੈਸੇ ਤਿਆਰੀ ਵਾਲੀ ਆ ਕਿ ਲੈ ਜੂ 2 4 5 ਜੀ?
ਨਹੀਂ, ਤਿਆਰੀ ਜੇ ਕੋਈ ਇੱਕ ਲੈ ਜੇ, ਦੋ ਦਿਨ ਲੈ ਜੇ, ਹੈਗੀ ਤਿਆਰੀ ਜੇ।
ਹਾਂ, ਹੈਗੀ ਤਿਆਰੀ 'ਚ।
ਹਾਂਜੀ, ਉਹ ਭਰਿਆ ਭਾਂਡਾ ਦੋ ਵੀ ਖੜ ਸਕਦੀ ਹੈ, ਤਿੰਨ ਵੀ ਖੜ ਸਕਦੀ ਹੈ।
ਸਮਾਂ ਇੱਥੇ ਆਣ ਕੇ ਚਲੋ ਜਿੰਨਾ ਪਸ਼ੂ ਲੈ ਜਾ ਚੰਗਾ ਹੀ ਆ, ਉਹਨਾਂ ਥੱਲੇ ਹੋਰ ਬਣ ਜਾਊਗਾ ਉਮੀਦ।
ਹਾਂਜੀ। ਹਾਂਜੀ। ਹਾਂਜੀ।
ਬਾਕੀ ਬਾਹਰ ਇਹ ਵੀ ਕੱਢ ਕੇ ਗੁਰਵੰਤ ਦਿਖਾਈ ਆ। ਪਹਿਲਾਂ ਝੋਟੀ ਹੈ ਦੋਸਤੋ, ਤਿਆਰੀ ਮੁਕੰਮਲ ਤੌਰ ਤੇ ਪੂਰੀ ਆ। ਵੈਸੇ ਦਿਨ ਤੇ ਕਰਮ ਵਾਲੀ ਤੇ ਵੈਸੇ ਪੂਰੇ ਹੋ ਗਏ ਹੋਣਗੇ, ਉੱਪਰ ਲੈ ਜੇ 2, ਉੱਪਰ ਲੈ ਜੇ 3, ਜਿੰਨੀ ਪਸ਼ੂ ਦੀ ਸਿਹਤ ਚੰਗੀ ਹੈ, ਕਈ ਵਾਰ ਪਸ਼ੂ 2-4 ਦਿਨ ਵੈਸੇ ਉੱਪਰ ਲੈ ਜਾਂਦੇ ਆ। ਆਹ ਕਰੋ ਚੈੱਕ ਜੀ। ਸੋ ਪਹਿਲਾਂ ਝੋਟੀ ਨੇ ਸੂਣਾ, ਠੀਕ ਆ ਜੀ। ਸੋ ਵਾਟਰ ਕੁਆਲਿਟੀ ਚੰਗੀ ਹੈ, ਠੀਕ ਆ ਜੀ। ਸੋ ਬਿਲਕੁਲ ਧੁੰਨ ਤੋਂ ਲੈ ਕੇ ਤੇ ਬੈਕ ਸਾਈਡ ਆਪਾਂ ਹਮੇਸ਼ਾ ਨੋਟ ਕਰਾ ਦਿੰਦੇ ਆ ਵੀ ਸੂ ਨਾਲ ਜਿਹੜਾ ਲੇਵਾ ਟੱਚ ਕਰੀ ਖੜੀ ਹੈ ਕਰਮਾਂ ਵਾਲੀ।
ਲਓ ਜੀ, ਇਹ ਦੋਸਤੋ ਪਹਿਲਾ ਸੂਆ ਝੋਟੀ ਸੂਣੀ ਆ, ਪੂਰਾ ਵੇਰਵਾ ਪੂਰੀ ਡਿਟੇਲ ਜਿਹੜੀ ਆ ਉਹ ਤੁਹਾਨੂੰ ਮਿਲ ਹੀ ਗਈ ਆ, ਠੀਕ ਆ ਜੀ। ਲੈ ਜੇ 2 ਲੈ ਜੇ 4 ਦਿਨ ਤਕਰੀਬਨ ਇੰਨੇ ਕੁ ਹਜੇ ਦੇ ਪੈਂਡਿੰਗ ਆ, ਠੀਕ ਆ। ਉਸ ਅਕੋਰਡਿੰਗ ਤੁਸੀਂ ਜਿਹੜਾ ਗੱਲਬਾਤ ਕਰ ਲਿਓ। ਗੱਭਣ ਪੂਰੀ ਤਿਆਰੀ ਵਾਲੀ ਝੋਟੀ, ਪਹਿਲਾ ਸੂਆ, ਥੱਲਿਓਂ ਲੇਵੇ ਲੂਵੇ ਦੀ ਜਿਹੜੀ ਬਣਤਰ ਆ ਬਹੁਤ ਜ਼ਿਆਦਾ ਕਮਾਲ ਦੀ। ਇੱਕ ਵਾਰੀ ਥੋੜਾ ਲਾਗਿਓਂ ਤੁਹਾਨੂੰ ਦਿਖਾਉਂਦੇ ਆਪਾਂ ਕਰਦੇ ਆ ਕੋਸ਼ਿਸ਼। ਆਹ ਵੇਖੋ ਥਣ, ਠੀਕ ਆ ਜੀ। ਸੋ ਚੰਗੀ ਝੋਟੀ ਆ। ਗੁਰਵੰਤ ਵੀਰੇ, ਦੇਣੀ ਕਿੰਨੇ ਦੀ ਆਪਾਂ?
ਸੰਧੂ ਸਾਹਿਬ, ਇਹਦੀ ਡਿਮਾਂਡ ਜਿਹੜੀ 85,000 ਹੈ ਸਹੀ।
85?
ਹਾਂਜੀ।
ਠੀਕ ਹੈ ਜੀ।
ਉਹਦੇ ਵਿੱਚ ਕੋਈ ਮਾਣ ਤਾਨ ਹੋ ਜਾਊਗਾ ਮੌਕੇ।
85 ਚੋਂ ਕਰ ਦਿਓ ਆਪਣੇ ਆਪ ਹੀ ਖੁੱਲਾ ਡੁੱਲਾ।
ਹਾਂਜੀ। ਹਾਂਜੀ, ਕੋਈ ਨਹੀਂ ਕਰਦਾ।
ਸੋ ਜ਼ਿਆਦਾਤਰ ਆਪਾਂ ਨੂੰ ਕਹਿਣ ਦੀ ਲੋੜ ਹੀ ਨਹੀਂ ਪੈਂਦੀ ਕਿ ਆਪਣੇ ਆਪ ਕਿਸੇ ਭੈਣ ਭਰਾ ਨੂੰ ਜਿੱਥੋਂ ਤੱਕ ਵੀ ਸੌਦਾ ਦੇਣਾ ਸਹੀ ਆ ਉੱਥੋਂ ਤੱਕ ਦੇ ਦਿਆ ਜੀ।
ਹਾਂਜੀ। ਸੰਧੂ ਸਾਹਿਬ, ਮਾਣ ਤਾਨ ਨੂੰ ਕਰਾਂ, ਪਰ ਪਹਿਲਾਂ ਹੀ ਉਸ ਹਿਸਾਬ ਨਾਲ ਮੁੱਲ ਕਰੀਦੇ ਜਿਹੜਾ ਹਿਸਾਬ ਨਾਲ ਆਪਾਂ ਨੂੰ ਮੁੜ ਕੇ ਜ਼ਿਆਦਾ ਬਹੁਤੀ ਸਿਰ ਖਪਾਈ ਕਰਨੀ ਨਾ ਪਵੇ।
ਸੋ ਬਹੁਤੇ ਵੀਰ ਗੁਰਵੰਤ ਕਹਿੰਦੇ ਆ ਵੀ ਯਾਰ ਪਹਿਲਾਂ ਨਾ ਕਰਿਆ ਕਰੋ ਵੀ 200 200 400 ਛੋਟ ਹੀ ਰਹਿ ਜੂਗਾ।
ਹਾਂ, ਪਰ ਬਹੁਤੇ ਵੀਰਾਂ ਦਾ ਹੁੰਦਾ ਕਿ ਪਹਿਲਾਂ ਉਨੀ ਕੁ ਸਹੀ ਗੱਲ ਦੱਸੀਏ।
ਹਾਂ, ਸਹੀ ਹੈ ਜੀ।
ਹਾਂਜੀ।
ਤਾਂ ਦੋਸਤੋ ਪਹਿਲਾਂ ਹੀ ਵੀਰ ਗੁਰਵੰਤ ਗੱਲ ਹੀ ਉਨੀ ਕੁ ਕਰਦਾ, ਠੀਕ ਆ ਜੀ, ਜਿੰਨੇ ਕੁ ਮਤਲਬ ਦੀ ਗੱਲ ਆ, ਕੋਈ ਜ਼ਿਆਦਾ ਵਧਾ ਚੜਾ ਕੇ ਗੱਲ ਪਹਿਲਾਂ ਹੀ ਨਹੀਂ ਕੀਤੀ ਜਾਂਦੀ ਗੀ। ਸੋ ਰੇਟ ਦੇ ਵਿੱਚ ਵੀ ਤੁਹਾਨੂੰ ਸਾਰੇ ਵੀਰਾਂ ਨੂੰ ਪਤਾ ਹੀ ਹੈ ਓਨਾ ਕੁ ਮੰਗਿਆ ਜਾਂਦਾ ਜਿੱਥੋਂ ਤੱਕ ਵਿੱਚ 100 200 400 ਇਧਰ ਉਧਰ ਜਿਹੜੀ ਛੋਟ ਛੱਪਾ ਹੀ ਰਹਿ ਜੇ। ਲੈ ਵੀ ਗੁਰਵੰਤ, ਅਗਲੇ ਬੰਨੇ ਆਪਣੇ ਕੋਲ ਜਿਹੜੀ ਪੰਜਵੇਂ ਨੰਬਰ ਤੇ ਆ ਗਈ ਆਪਣੇ ਕੋਲ ਇਹ ਮੱਝ।
ਹਾਂਜੀ, ਇਹ ਵੀ ਝੋਟੀ ਦੂਜਾ ਸੂਆ ਸੂਣੀ ਸੰਧੂ ਸਾਹਿਬ।
ਲਓ ਜੀ, ਹੈ ਦੂਜਾ ਸੂਆ ਸੂਣੀ ਆ।
ਹਾਂਜੀ, ਦੂਜਾ ਸੂਆ।
ਠੀਕ ਆ ਜੀ। ਲਓ ਵੀ ਅਡਰ ਉਡਰ ਕੁਆਲਿਟੀਆਂ ਦੋਸਤੋ ਸਾਰੀਆਂ ਦੀਆਂ ਬੈਸਟ ਆ, ਬਾਕੀ ਕਿਸੇ 'ਚ ਕੋਈ ਵਲਛਲ ਨਜ਼ਰ ਆਊਗਾ ਉਹ ਆਪਾਂ ਤੁਹਾਨੂੰ ਵਿੱਚੇ ਨੋਟ ਕਰਾ ਦਾਂਗੇ। ਅੱਖਾਂ ਦੋਵੇਂ ਬਿੱਲੀਆਂ, ਬੱਗੀ ਮੁੱਛ ਤੇ ਹੈ ਹੀ ਨੀਲੀ ਆ, ਠੀਕ ਆ ਜੀ।
ਇਹ ਚ ਨੀਲੀ ਦਾ ਪੱਖ ਆਉਂਦਾ ਜੀ। ਹਾਂਜੀ,
ਸੋ ਪੱਖ ਜਿਹੜਾ ਨੀਲੀ ਆ ਦੋਸਤੋ, ਅੱਖਾਂ ਬਿੱਲੀਆਂ ਨੇ, ਨਾਸ ਬੱਗੀ ਆ ਤੇ ਮਗਰਲੇ ਖੁਰਾਂ ਤੇ ਜਵਾਬ ਆ, ਠੀਕ ਆ। ਤੇ ਬਾਕੀ ਢਾਂਚਾ ਢੂੰਚਾ ਤੁਸੀਂ ਝੋਟੀ ਦਾ ਚੈੱਕ ਕਰੋ, ਵੱਡੇ ਕੱਦ ਕਾਠ ਦੇ ਵਿੱਚ ਆ, ਕੋਈ ਛੋਟੀ ਨਹੀਂ ਗੀ, ਠੀਕ ਆ ਜੀ।
ਵੱਡੇ ਕੱਦ ਕਾਠ ਚ,
ਆਮ ਨਾਰਮਲ ਆਪਾਂ ਨੋਟ ਕਰਾ ਦਈਦਾ ਵੀ ਜੇਕਰ ਮੀਡੀਅਮ ਆ ਤਾਂ ਮੀਡੀਅਮ ਆ, ਜਾਂ ਸਮੱਧਰ ਆ ਤਾਂ ਸਮੱਧਰ, ਵੱਡਾ ਕੱਦ ਕਾਠ ਆ।
ਇੱਕ ਹਫ਼ਤਾ ਝੋਟੀ ਲੈ ਜਾਓ ਜੀ।
ਇੱਕ ਹਫਤਾ ਹਜੇ ਬਾਕੀ ਆ ਸੂਣ ਦੇ ਵਿੱਚ। ਸੋ ਸਿੰਗਾਂ ਦੀ ਬਣਤਰ, ਫੇਸ ਫੂਸ ਕੁਆਲਿਟੀ ਆਹ ਦੇਖੋ ਜੀ, ਠੀਕ ਆ ਜੀ। ਆਹ ਦੇਖੋ ਜੀ, ਠੀਕ ਹੈ। ਸੋ ਬਹਿਣੀ ਵਾਲੀ ਸਾਈਡ ਤੇ ਥਣ ਵੇਖੋ, ਬਹੁਤ ਸੋਹਣਾ ਥਣ ਲੱਗਾ ਕਰਮ ਵਾਲੀ ਨੂੰ। ਵੰਡਾਂ ਵੁੰਡਾਂ ਆਪਸੀ ਥਣਾਂ ਦੀਆਂ ਬਹੁਤ ਸੋਹਣੀਆਂ ਨੇ, ਮੁੱਠੀ ਥਣ ਆ, ਠੀਕ ਆ ਜੀ। ਤੇ ਲੰਬਾਈ ਦੇ ਵਿੱਚ ਜਿਵੇਂ ਆਪਾਂ ਹੱਥ ਦੀ ਬਿਲਕੁਲ ਸੈਂਟਰ ਵਾਲੀ ਉਂਗਲ ਆ ਦੋਸਤੋ, ਲੰਬਾ ਥਣ ਆ ਪੂਰਾ। ਸੋ ਮੁੱਠੀ ਥਣ ਵੈਸੇ ਆਪਾਂ ਉਹਨੂੰ ਕਹਿ ਦਿੰਦੇ ਆ ਜਿਹੜਾ ਬਿਲਕੁਲ ਇੱਕ ਹਿਸਾਬ ਨਾਲ ਜਿਹੜੇ ਦੋਸਤੋ ਹੱਥੀਂ ਚਵਾਈ ਕਿਸੇ ਵੀਰ ਨੇ ਆਰਾਮ ਨਾਲ ਕਰ ਲੈਣੀ ਹੈ। ਤੇ ਸੋਹਣੇ ਪਿੱਠ ਪੁੜੇ ਦੀ ਮਾਲਕਣ, ਚੌੜਾ ਪਿੱਠ ਪੁੜਾ, ਫੁੱਲ ਰਾਜੀ, ਫੁੱਲ ਵਜਨ ਲੋਡ ਦੇ ਵਿੱਚ। ਤੇ ਵੈਸੇ ਗੁਰਵੰਤ ਤਿਆਰੀ ਇਹਦੀ ਵੀ ਕੋਈ ਦੋ ਚੌਂ ਦੇ ਵਿੱਚ ਵਿੱਚ ਆ ਜਾਣਾ ਇਹਨੇ ਵੀ।
ਹਾਂਜੀ, ਇੱਕ ਹਫ਼ਤੇ ਦੇ ਅੰਦਰ ਅੰਦਰ ਝੋਟੀ ਸੂ ਪੂਗੀ।
ਲਓ ਵੀ ਪਸ਼ੂ ਦੋਸਤੋ ਜਿਹੜੇ ਗੱਭਣ ਆਪਾਂ ਤੁਹਾਨੂੰ ਦਿਖਾ ਰਹੇ ਆ ਵੀ ਕੋਈ 5-6 ਦਿਨਾਂ ਨੂੰ ਆ ਜਾਊਗਾ, ਹਫ਼ਤਾ ਕੁ ਤਾਂ ਕਹਿ ਦਿੱਤਾ ਵੀ ਹਫ਼ਤੇ ਦੇ ਵਿੱਚ ਵਿੱਚ ਪਸ਼ੂ ਸੂ ਪੈਣਗੇ ਆਂਦਾ।
ਤਿਆਰੀ ਵਾਲੇ ਹੀ ਆ, ਕੋਈ ਜ਼ਿਆਦਾ ਟਾਈਮ ਕੱਚੇ ਨਹੀਂ ਕੋਈ ਪਸ਼ੂ।
ਹਾਂ ਬਿਲਕੁਲ ਜੀ ਬਿਲਕੁਲ। ਸੋ ਬਾਕੀ ਚੈੱਕ ਕਰੋ ਤੁਸੀਂ, ਸੋ ਲਾਜਵਾਬ ਪੂਰੀ ਸ਼ਾਨਦਾਰ ਤੇ ਜਾਨਦਾਰ ਕੁਆਲਿਟੀ ਆ।
ਫੁੱਲ ਵੱਡੇ ਕੱਦ ਕਾਠ ਚ।
ਦੇਖੋ ਜੀ, ਚੌੜਾ ਪਿੱਠ ਪੁੜਾ, ਸਿੰਗਲ ਹੱਡੀ ਦੀ ਤੇ ਜੰਮੀ ਪਲੀ ਤੁਸੀਂ ਆਪ ਦੇਖੋਗੇ ਵੀ ਜੰਮੀ ਪਲੀ ਕਿਸ ਹੱਦ ਤੱਕ ਆ ਕਰਮਾਂ ਵਾਲੀ।
ਮਾਲ ਪੂਰਾ ਖਰਾ ਖਰਾ ਦੋਸਤੋ, ਪੂਰਾ ਟੌਪ ਦਾ, ਪੂਰਾ ਸ਼ੌਕੀਨ ਮਾਲ ਆ। ਆਹ ਦੇਖੋ। ਠੀਕ ਹੈ ਜੀ। ਸੋ ਅੱਗੇ ਕੋਈ ਦੋਸਤੋ ਚੰਗੇ ਪਸ਼ੂ ਤੇ ਕੰਮ ਕਰਨਾ ਚਾਹੁੰਦਾ ਨਸਲ ਬਰੀਡ ਤੇ, ਜੇ ਆਪਾਂ ਇਹੋ ਜਿਹਾ ਪਸ਼ੂ ਦੇਖਦੇ ਹਾਂ ਤਾਂ ਆਪਾਂ ਹਰ ਵਾਰ ਨੋਟ ਕਰਾ ਦਈਦਾ। ਕੋਈ ਵੀਰ ਸ਼ੌਂਕ ਰੱਖਦਾ ਵੀ ਨੀਲੀ ਤੇ ਕੰਮ ਕਰਨ ਦਾ, ਸੋ ਨੀਲੀ ਦੇ ਬੱਚੇ ਤੁਸੀਂ ਆਉਣ ਵਾਲੇ ਸਮੇਂ ਦੇ ਵਿੱਚ ਚੰਗੇ ਲੈ ਸਕਦੇ ਜੇ। ਹੁਣ ਨਹੀਂ ਆਪਾਂ ਨੂੰ ਪਤਾ ਵੀ ਕਿਹੜੇ ਸੀਮਨ ਤੋਂ ਗੱਭਣ ਆ, ਤੇ ਚੰਗੇ ਮਾਲੀ ਤੋਂ ਜਾਂ ਚੰਗੇ ਨੀਲੀ ਦੇ ਮਾਲੀ ਤੋਂ ਬਣੀ ਹੋਈ ਤੇ ਕੋਈ ਉਹ ਵੀ ਚੰਗੀ ਉਮੀਦ ਆਪਾਂ ਕਰ ਸਕਦੇ ਹਾਂ।
ਨਹੀਂ, ਉਹਨਾਂ ਦੱਸਿਆ ਸੰਧੂ ਸਾਹਿਬ ਕਿ ਦੱਸਿਆ ਕਿ ਡਾਇਮੰਡ ਦਾ ਟੀਕਾ ਭਰਾਇਆ, ਅੱਗੋਂ ਹੁਣ ਸੂਣ ਤੇ ਪਤਾ ਲੱਗੂਗਾ।
ਹਾਂਜੀ, ਅੱਛਾ ਜੀ। ਚਲੋ ਅੱਗੇ ਦੱਸਣ ਦੇ ਮੁਤਾਬਕ ਹੀ ਆ, ਕਈ ਵਾਰ ਬੰਦਾ ਪੱਕਾ ਸ਼ੋਰ ਕਰ ਦਿੰਦਾ ਨਾ ਵੀ ਇਹ ਟੀਕਾ ਵਾਕਿਆ ਸਟਰਾ ਕੋਲ ਆ,
ਹਾਂਜੀ, ਨਹੀਂ ਉਹਨਾਂ ਨੇ ਦਿੱਤੀ ਆ, ਉਹਨਾਂ ਨੇ ਗਾਰੰਟੀ ਦਿੱਤੀ ਆਪਾਂ ਨੂੰ।
ਪੂਰੇ ਲਾਣੇ ਘਰਾਣੇ ਚੰਗੇ ਅਸਲੇ ਚੋਂ ਆਈ ਆ।
ਹਾਂਜੀ,
ਤੇ ਜੇ ਨਸਲ ਬਰੀਡ ਤੇ ਉਹ ਵੀ ਬੰਦੇ ਨੂੰ ਪਤਾ ਹੋਊਗਾ ਵੀ ਨੀਲੀ ਨੂੰ ਨੀਲੀ ਤੇ ਟੀਕਾ ਭਰਾਉਣਾ। ਹਾਂ,
ਬਹੁਤ ਚੰਗੇ ਪਸ਼ੂ ਰੱਖੇ ਉਹਨਾਂ।
ਬਾਕੀ ਮਾਲ ਜਿਹੜਾ ਦੋਸਤੋ ਚੰਗਾ ਖਰਾ ਖਰਾ ਮਾਲ ਅੱਜ ਵੀ ਹੈਗਾ। ਮੈਂ ਵਾਰ-ਵਾਰ ਕਹਿੰਦਾ ਵੀ ਇਹ ਬਾਰਡਰ ਮਹਿਮੂਦਪੁਰ ਪਿੰਡ ਲਾਖਣਾ ਰਾਜੋਕੇ, ਇਹ ਬਿਲਕੁਲ ਬਾਰਡਰ ਦੇ ਨਾਲ ਲੱਗਦੇ ਪਿੰਡ ਆ। ਤੇ ਮਾਲ ਮੈਨੂੰ ਲੱਗਦਾ ਵੀ ਸਟਾਰਟਿੰਗ ਹੀ ਉੱਥੋਂ ਹੋਇਆ niliravi ਦਾ, ਜੇਕਰ ਬਾਰਡਰ ਦੇ ਨਾਲ ਨਾਲ ਆਪਾਂ ਇਸ ਏਰੀਏ ਦੀ ਗੱਲ ਕਰੀਏ ਤੇ ਪਸ਼ੂ ਤੁਹਾਨੂੰ ਆਪਾਂ ਹਰ ਵਾਰ 2 4 4 ਨਗ ਜਿਹੜੇ ਆ niliravi ਦੇ ਬੜੇ ਟੌਪ ਦੇ ਦਿਖਾਈਦੇ ਆ। ਲੈ ਵੀ ਗੁਰਵੰਤ, ਮੱਝ ਚੰਗੀ ਆ ਭਰਾ, ਚੰਗੀ ਝੋਟੀ ਆ, ਕਿਸੇ ਪਾਸੇ ਨਹੀਂ ਖੁੰਝੀ ਗਈ। ਕੀ ਮੁੱਲ ਵਾੜੀ, ਕੀ ਰੇਟ ਕਰਾਂਗੇ ਇਹਦਾ?
ਇਹਦੀ ਡਿਮਾਂਡ ਸੰਧੂ ਸਾਹਿਬ 1,30,000 ਹੈ, 1,25,000 ਦੀ ਦਵਾਂਗੇ।
ਹਾਂ,
ਹਾਂ ਨਾ।
ਇੱਕ ਪੰਜੀ ਦੀ।
ਹਾਂਜੀ, ਜਿਹ ਚੋਂ ਛੋਟ ਛੱਪਾ ਹੀ ਹੋਊਗਾ।
ਠੀਕ ਹੈ ਜੀ।
ਹਾਂਜੀ,
ਲਓ ਦੋਸਤੋ, 1,25,000 ਦੀ ਇਹ ਤੁਹਾਨੂੰ ਮਿਲੂਗੀ ਮੱਝ।
15 ਤੋਂ ਪਲੱਸ ਹੀ ਜਾਊਗੀ।
ਸੋ ਦੁੱਧ ਚੰਗਾ ਚਵਾਉਣ ਦੀ ਸੰਭਾਵਨਾ, ਠੀਕ ਹੈ ਜੀ, ਕਿਉਂਕਿ ਅੱਗੋਂ ਤਾਂ
14 ਕਿਲੋ ਪਹਿਲੇ ਸੂਏ ਉਹਨੇ ਆਖਿਆ ਘਰ ਵਾਲੇ ਨੇ ਕਿ 14 ਕਿਲੋ ਨੇ ਚਵਾਇਆ ਪਹਿਲੇ ਸੂਏ।
ਹਾਂ ਨਸਲ ਬਰੀਡਾਂ ਨੇ ਜਿਹੜਾ ਦੋਸਤੋ ਦੁੱਧ ਕੱਢ ਦੇਣਾ।
ਹਾਂਜੀ ਹਾਂਜੀ,
ਬਾਕੀ ਹੈ ਕਿ ਚੰਗੀ ਸੇਵਾ ਕਰਨ ਵਾਲਾ ਵੀਰ, ਚੰਗੇ ਫਾਰਮਰ ਦਾ ਕੰਮ ਆ, ਠੀਕ ਹੈ ਜੀ।
ਨਿੱਗਰ ਲੇਵੇ ਦੀ ਆ,
ਨਿੱਗਰ ਬਿਲਕੁਲ ਤੁਸੀਂ ਵੇਖੋਗੇ ਕੰਪੈਕਟ ਐਡਰ ਨਿੱਗਰ।
ਕੋਈ ਭਲ ਭੁੱਲ ਨਹੀਂ ਇਹਨੂੰ।
ਅਜੇ 20 ਤਰੀਕ ਨੂੰ ਦਿਨ ਪੂਰੇ ਹੁੰਦੇ ਆ।
20 ਸਤੰਬਰ ਨੂੰ ਹੈ ਜੀ, 20 ਸਤੰਬਰ ਨੂੰ ਦਿਨ ਪੂਰੇ ਹੁੰਦੇ ਆ, ਠੀਕ ਹੈ ਜੀ।
ਹਾਂਜੀ,
ਹਜੇ 14 ਕੱਲ 15 ਤੇ 5 ਕੁ ਦਿਨ ਹਜੇ।
ਉਹ ਤਾਂ ਹੀ ਹਫ਼ਤੇ ਦਾ ਆਖਿਆ ਨਾ ਆਪਾਂ।
ਬਿਲਕੁਲ ਜੀ ਬਿਲਕੁਲ।
ਹਾਂਜੀ
ਸੋ ਇਸੇ ਕਰਕੇ ਦੋਸਤੋ ਹਫਤਾ ਨੋਟ ਕਰਾਤਾ ਵੀ ਹਫਤੇ ਦੇ ਅੰਦਰ ਅੰਦਰ ਇਹ ਕਰਮਾਂ ਵਾਲੀਆਂ ਸੂੰਦੀਆਂ ਨੇ। ਜਿੰਨੀਆਂ ਵੀ ਆਪਾਂ ਤੁਹਾਨੂੰ ਗੱਭਣ ਮੱਝਾਂ ਦਿਖਾ ਰਹੇ ਹਾਂ, ਹਫਤੇ ਦੇ ਅੰਦਰ ਅੰਦਰ ਇਹ ਸੂੰਦੀਆਂ ਨੇ, ਠੀਕ ਹੈ ਜੀ। ਇਸ ਤੋਂ ਬਾਅਦ ਇੱਕ 6ਵੇਂ ਨੰਬਰ ਤੇ ਆਪਣੇ ਕੋਲ ਗੁਰਵੰਤ ਆ ਗਈ ਵੀਰ ਮੱਝ।
ਹਾਂਜੀ, ਇਹ ਵੀ ਸੰਧੂ ਸਾਹਿਬ ਤਿਆਰੀ ਵਾਲੀ ਹੈ ਬਿਲਕੁਲ, ਹੋ ਸਕਦਾ ਰਾਤ ਨੂੰ ਸੂਵੇ ਤੇ ਕੱਲ ਨੂੰ ਸੂਵੇ।
ਠੀਕ ਹੈ ਜੀ, ਵੀ ਅੱਜ ਭਲਕ ਵਾਲਾ ਕੰਮ ਹੀ ਆ।
ਹਾਂਜੀ, ਇਹ ਬਿਲਕੁਲ ਤਿਆਰੀ ਜੀ।
ਲਓ ਵੀ ਪੁੱਠਾ ਪਾਠਾ ਦੋਸਤੋ ਵੇਖੋ, ਥੱਬਿਆਂ ਦੇ ਥੱਬੇ, ਚੌੜਾ ਪਿੱਠ ਪੁੜਾ, ਤੇ ਤਿਆਰੀ ਇਹਦੀ ਆਲਮੋਸਟ ਕੰਪਲੀਟ ਆ। ਅੱਜ ਸ਼ਾਮ, ਰਾਤ, ਮਾਰਨਿੰਗ, ਸਵੇਰ ਕਿਸੇ ਟਾਈਮ ਵੀ ਪਸ਼ੂ ਸੂ ਸਕਦਾ, ਪੂਰੀ ਤਿਆਰੀ ਵਾਲੀ ਆ, ਠੀਕ ਆ। ਤੇ ਸੂਆ ਗੁਰਵੰਤ ਕਿੰਨਾ ਵਾ?
ਇਹ ਦੂਜਾ ਸੂਆ ਸੂਣੀ ਹੈ ਵੀ।
ਦੂਜੇ ਨੂੰ ਝੋਟੀ ਆ।
ਹਾਂਜੀ, ਆ ਵੇਖੋ,
ਲਓ ਜੀ, ਕੱਦ ਬੁੱਤ ਕਰੋ ਚੈੱਕ। ਸੋ ਅੱਜ ਦੋਸਤੋ ਉਹੀ ਗੱਲ ਬਣ ਗਈ ਵੀ ਕਿਹੜੀ ਖਰੀਦੀਏ ਤੇ ਕਿਹੜੀ ਛੱਡੀਏ। ਸੋ ਸਾਰੇ ਮੇਰੇ ਵੀਰ ਸ਼ੌਕੀਨ, ਹਰ ਇੱਕ ਪਸ਼ੂ ਦੇ ਸ਼ੌਕੀਨ ਹੋਵੋਗੇ ਤੁਸੀਂ, ਜਿੰਨੇ ਵੀ ਪਸ਼ੂ ਆਪਾਂ ਤੁਹਾਨੂੰ ਦਿਖਾਏ ਆ।
ਅੱਜ ਸੰਧੂ ਸਾਹਿਬ ਜਿਹੋ ਜਿਹੇ ਖਰੀਦਣੀਆਂ ਚਾਹੁੰਦੇ ਉਹੋ ਹੀ ਹੈ।
ਨਹੀਂ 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 ਨਹੀਂ, ਬਹੁਤ ਵਧੀਆ ਵੀਰ ਗੁਰਜੰਟ, ਬਹੁਤ ਵਧੀਆ ਮਾਲ ਆ।
ਇੱਕ ਵੇਖਿਆ ਦੂਜੀ ਭੁੱਲਦੀ ਆ। ਹਾਂਜੀ,
ਲੈ ਵੀ ਗੁਰਵੰਤ ਬਾਹਰ ਕੱਢ ਕੇ ਦਿਖਾਈਏ ਹੀਰੇ ਨੂੰ। ਸੋ ਤਿਆਰੀ ਵਾਲੀ ਦੋਸਤੋ ਇਹ ਝੋਟੀ ਆਪਾਂ ਤੁਹਾਨੂੰ ਦਿਖਾਉਣ ਲੱਗੇ ਹੁਣ। ਦੂਜਾ ਸੂਆ ਇਹ ਕਰਮਾਂ ਵਾਲੀ ਨੇ ਸੂਣਾ, ਤੇ ਢਾਂਚੇ ਢੂੰਚੇ ਦੀ ਸ਼ਾਇਦ ਜ਼ਿਆਦਾ ਦੱਸਣ ਦੀ ਲੋੜ ਨਾ ਪਵੇ, ਆਪ ਹੀ ਝੋਟੀ ਦੱਸਣ ਡਈ ਹੈ ਵੀ ਕਿਹੜਾ ਕੱਦ ਕਾਠ ਲੱਗਾ ਇਹਨੂੰ।
ਜਾ ਜਾ, ਫੋਨ ਆਉਂਦੇ ਆ।
ਆਹ ਦੇਖੋ ਜੀ। ਸੋ ਥਣ ਬਹੁਤ ਸੋਹਣਾ ਦੋਸਤੋ, ਮੋਟਾ ਗੋਲ ਗਲ ਬਹੁਤ ਸੋਹਣਾ, ਥੱਲੇ ਨੋਕ ਵਾਲਾ ਥਣ ਤੇ ਚਵਾਈ ਬਹੁਤ ਜ਼ਿਆਦਾ ਉਮੀਦ ਕਰਦੇ ਪਏ ਇਹੋ ਜਿਹਾ ਥਣ ਦੋਸਤੋ।
ਸੋਨੂ ਨੂੰ ਫੋਨ ਲਾ ਕੇ ਚੱਲਿਆ ਮੈਂ। ਹਾਂ, ਮੈਂ ਚੁੱਕਿਆ ਨਹੀਂ ਫੋਨ ਲਾਉਣਾ।
ਚਵਾਈ ਦਾ ਵਰਾ ਬਸ ਮੁੱਠੀ ਮਾੜੀ ਨੱਪਣ ਦੀ ਲੋੜ ਆ, ਚਵਾਈ ਚੰਗੀ ਕਰਾ ਜੂਗਾ, ਪੋਲੀ ਚਵਾਈ।
ਚਵਾਈ ਸੰਧੂ ਸਾਹਿਬ ਅੱਜ ਹੀ ਲਿਆਂਦੀ ਆਪਾਂ ਤੇ ਇੱਕ ਹਿਸਾਬ ਦੀ ਚੋ ਕੇ ਲਿਆਂਦੀ ਆ।
ਠੀਕ ਆ ਜੀ, ਠੀਕ ਹੈ ਜੀ। ਲਓ ਵੀ ਦੋਸਤੋ, ਠੀਕ ਆ ਜੀ, ਬਿਲਕੁਲ ਬਿਲਕੁਲ। ਸੋ ਗੋਹਾ ਗੋਹਾ ਜਿਹੜਾ ਦੋਸਤੋ ਪਤਲਾ ਤੇ ਤਿਆਰੀ ਕਰਮਾਂ ਵਾਲੀ ਦੀ, ਕੋਈ ਅੱਧੇ ਘੰਟੇ, ਘੰਟੇ, ਡੇਢ ਡੂਢ ਘੰਟੇ ਬਾਅਦ ਜਿਹੜੀ ਸੂਪ ਹੋਊਗੀ, ਠੀਕ ਆ।
ਇਹ ਜਿੰਨੇ ਚਿਰ ਨੂੰ ਆਪਣੀ ਵੀਡੀਓ ਪੈਣੀ ਸਵੇਰੇ, ਹੁਣ ਚਿਰ ਨੂੰ ਸੂਪ ਹੋਊਗੀ।
ਵੀ ਉਦੋਂ ਤੱਕ ਦੱਸ ਦਿਓਗੇ ਵੀ ਕੱਟੀ ਆ ਗਈ ਜਾਂ ਕੱਟਾ।
ਹਾਂ, ਹੁਣ ਚਿਰ ਨੂੰ ਇਹ ਕਲੀਅਰ ਹੋ ਜਾਊਗਾ।
ਠੀਕ ਹੈ, ਕੱਟੀ ਕੱਟਾ ਨਿਕਲ ਜਾਣਾ ਕਿ।
ਹਾਂ,
ਠੀਕ ਹੈ ਜੀ। ਲਓ ਵੀ ਕਰੋ ਚੈੱਕ। ਸੋ ਸੋਹਣੇ ਕੱਦ ਵਜਨ ਦੇ ਵਿੱਚ ਬਾਡਾ ਬੂਡਾ ਸਟਰਕਚਰ ਬਹੁਤ ਸੋਹਣਾ ਝੋਟੀ ਦਾ, ਸਿੰਗੀ ਸੁੰਗੀ ਪੂਰੀ ਗੁਲਾਈ ਦੇ ਵਿੱਚ ਆ, ਠੀਕ ਆ ਜੀ। ਤੇ ਥੱਲੇ ਲੇਵੇ ਦੀ ਵੀ ਕਮਾਲ, ਆਹ ਦੇਖੋ ਜੀ।
ਬਾਤ ਨੂੰ ਕੋਈ ਕਸਰੀ ਨਹੀਂ ਜੀ।
ਬਿਲਕੁਲ ਬਿਲਕੁਲ
ਅਜੇ ਤਾਂ ਇਹ ਭਰਾਈ ਹਿਸਾਬ ਨਾਲ 1.5-2 ਕਿਲੋ ਜੀ।
ਬਿਲਕੁਲ। ਇੱਕ ਦੋਸਤੋ ਪਹਿਲੇ ਨੰਬਰ ਤੇ ਆਪਾਂ ਤੁਹਾਨੂੰ ਜਿਹੜੀ ਝੋਟੀ ਦਿਖਾਈ ਸੀ ਨਾ ਦੋਂਦੀ, ਉਹਦੇ ਹਾਣ ਪ੍ਰਵਾਨ ਹੀ ਆ, ਉਹਦੇ ਬਰਾਬਰ ਹੀ ਕੱਦ ਕਾਠ ਆ, ਪਰ ਉਹਦਾ ਤਕਰੀਬਨ ਕੋਈ ਅੱਧਾ ਇੰਚ ਇੰਚ ਦਾ ਫਰਕ ਹੋਊਗਾ, 19-21 ਦਾ ਫਰਕ ਆ, ਕੋਈ ਜ਼ਿਆਦਾ ਫਰਕ ਨਹੀਂਗਾ। ਪਲੀਆਂ ਪਲੀਤੀਆਂ ਪੂਰੀਆਂ ਨੇ, ਠੀਕ ਆ ਜੀ। ਹਾਂ ਹਾਂ, ਆਹ ਦੇਖੋ ਜੀ।
ਅੱਜ ਸੰਧੂ ਸਾਹਿਬ ਇਹ ਨਹੀਂ ਕੋਈ ਵੀਰ ਆਣ ਕੇ ਆਂਦਾ ਕਿ ਨਿੱਕੀਆਂ ਐ।
ਹਾਂ ਨਹੀਂ, ਵੱਡੇ ਚੰਗੇ ਆ ਪਸ਼ੂ, ਚੰਗੇ ਆ।
ਹਾਂਜੀ
ਸੋ ਬਾਕੀ ਕਿਸਾਨ ਵੀਰੋ ਇਸ ਫਾਰਮ ਤੇ ਵਿਜ਼ਿਟ ਜ਼ਰੂਰ ਕਰਿਓ, ਠੀਕ ਆ ਜੀ। ਇੱਥੇ ਆਣ ਕੇ ਇੱਕ ਵਾਰੀ ਦੇਖਿਓ, ਪਸ਼ੂਆਂ ਨੂੰ ਵੇਖਿਓ, ਠੀਕ ਆ ਜੀ। ਅੱਛਾ ਵੀਰ ਗੁਰਵੰਤ, ਚੰਗੀ ਹੈ ਵੀਰੇ ਝੋਟੀ, ਚਲੋ ਤਿਆਰੀ ਹੈ, ਬਾਕੀ ਅੱਜ ਭਲਕ ਸੂਪ ਹੋਊਗੀ।
ਹਾਂਜੀ।
ਤੇ ਇਹ ਕਿੰਨੇ ਕੁ ਦੀ ਦੇਣੀ ਆਪਣੇ ਭੈਣ ਭਰਾਵਾਂ ਵੀਰਾਂ ਨੂੰ?
ਸੰਧੂ ਸਾਹਿਬ ਡਿਮਾਂਡ ਤੇ ਇਹਦੀ ਵੀ ਹੈਗੀ 1,30,000, ਇਹ ਵੀ 1.25 ਦੀ ਦੇ ਦਾਂਗੇ।
ਹਾਂਜੀ,
ਹਾਂ ਹਾਂਜੀ,
1.25 ਦੀ। ਬਾਕੀ ਕਿਸੇ ਰਕਮ ਦੀ ਕੋਈ ਔਰ ਛੌਰ ਕੋਈ ਨਜ਼ਰ ਆਈ ਹੋਵੇ ਭਾਰ ਪਿੱਛੇ ਦੀ ਜਾਂ ਤਪਾਈ ਤਪੂਈ ਦੇ ਵਿੱਚ,
ਪਿੱਛੇ ਦੀ ਥਣਾ ਦੀ ਆਪਣੀ ਗਰੰਟੀ ਹੋਊ।
ਤੇ ਦੋ ਚੀਜ਼ਾਂ ਦੀ, ਕਿਉਂ ਗੱਭਣ ਪਸ਼ੂ ਦੀ ਤੇ ਇਹੋ ਜਿਹਾ ਆਪਾਂ ਦੇ ਸਕਦੇ ਹਾਂ।
ਹਾਂਜੀ ਹਾਂਜੀ ਹਾਂਜੀ।
ਲਓ ਵੀ, ਸੋ ਗੱਭਣ ਪਸ਼ੂ ਦੀ ਦੋਸਤੋ ਵੀਰਾਂ ਦਾ ਵੀ ਭਾਰ ਪਿੱਛੇ ਦੀ ਥਣਾਂ ਦੀ ਆਪਣੀ ਪੂਰੀ ਤਸੱਲੀ ਆ। ਅੱਜ ਭਲਕ ਵੈਸੇ ਸੂ ਪੈਣੀ ਆ, ਜਿੰਨੀ ਮਰਜ਼ੀ ਭਰਾ ਕੇ ਆਪਣੀ ਤਸੱਲੀ ਕਰ ਲਿਓ।
ਹੋ ਸਕਦਾ ਰਾਤ ਨੂੰ ਸੂਵੇ ਝੋਟੀ।
ਬਿਲਕੁਲ ਜੀ। ਲੈ ਵੀ ਗੁਰਵੰਤ, ਅਗਲੇ ਪਾਸੇ ਆਪਣੇ ਕੋਲ ਜਿਹੜਾ ਇਹ ਨਾਗ ਆ ਗਿਆ, ਇਹਦੀ ਕੀ ਡਿਟੇਲ ਹੈ ਵੀਰੇ?
ਇਹ ਸੰਧੂ ਸਾਹਿਬ ਨੀਲੀ ਦੀ ਆ, ਦੂਜਾ ਸੂਆ ਸੂਈ ਹੈ ਵੀ।
ਦੂਜਾ ਸੂਆ।
ਹਾਂਜੀ, ਇਹਨੂੰ ਸੂਈ ਨੂੰ ਅੱਜ ਕੋਈ 10 ਤੋਂ 12 ਦਿਨ ਹੋ ਗਏ ਆ।
ਅੱਛਾ ਜੀ। ਢਾਂਚਾ ਢੂੰਚਾ ਦਾ ਗੁਰਵੰਤ ਇਹਦਾ ਵੀ ਬੜਾ ਵੱਡਾ ਯਾਰ।
ਇਹ ਢਾਂਚਾ ਢੂੰਚਾ ਤਾਂ ਤੁਹਾਨੂੰ ਦੱਸਿਆ ਨਾ ਅੱਗੇ ਵੀ ਆਪਾਂ ਲਿਆਂਦੀ ਸੀ, ਟੁੱਕੀ ਲਿਆਂਦੀ ਸੀ ਮੱਝ।
ਇਹ ਆਪਾਂ ਗੱਭਣ ਖਰੀਦੀ ਸੀ ਤਾਂ ਫਿਰ?
ਹਾਂ, ਗੱਭਣ ਲਿਆਂਦੀ ਸੀ, ਗੱਭਣ ਖਰੀਦੀ ਸੀ ਤੇ ਪਰ ਆਪਾਂ ਖਰੀਦੀ ਸੀ ਬਿਲਕੁਲ ਸਹੀ ਚੌਂ ਥਣਾਂ ਦੀ।
ਹਾਂ
ਤੇ ਜਦੋਂ ਇਹ ਸੂਈ ਆ, 2 ਦਿਨ ਸਹੀ ਆਇਆ ਥਣ, ਤੇ ਤੀਜੇ ਦਿਨ ਇੱਕ ਥਣ ਇਹਦਾ ਮਗਰਲਾ ਉੱਕਾ ਡੈਡ ਹੋ ਗਿਆ।
ਹਾਂ, ਅੱਛਾ ਜੀ।
ਹਾਂਜੀ ਹਾਂ, 2 ਦਿਨ ਪੂਰੀ ਐ ਆਈ ਆ ਤੇ ਮੁੜ ਕੇ ਨਾਲ ਮੂੰਹ ਸੜੀ ਹੋ ਗਈ ਮਗਰਲਾ ਸਾਨੂੰ, ਮਗਰਲੇ ਬਹਿਣੀ ਵਾਲੇ ਥਣ ਤੇ ਨਾਲ ਉੱਕਾ ਇੱਕ ਬੰਦ ਧਾਰਾਂ ਹੋਈਆਂ।
ਮਤਲਬ 2 ਕੁ ਦਿਨ ਪੂਰੀ ਆਈ ਆ। ਹਾਂ, ਮਗਰਲੇ ਨੂੰ ਬਹਿਣੀ ਬਾਈ ਵਾਲੇ। ਹਾਂ,
ਹੁਣ ਦਵਾਈ ਦੇਂਦੇ ਆ, 10 ਤੋਂ 12 ਧਾਰਾਂ ਆਉਂਦੇ ਵੀ ਆ, ਪਰ ਆਪਾਂ ਤਿੱਲੜ ਹੀ ਦੱਸਾਂਗੇ।
ਇੱਕ ਚਮੇਲਾ ਜਿਹਾ ਆਉਂਦਾ ਕਿ ਬਿਲਕੁਲ ਦੁੱਧ ਸਾਫ਼ ਹੀ ਆ?
ਨਹੀਂ, ਦੁੱਧ ਬਿਲਕੁਲ ਸਾਫ਼ ਆਉਂਦਾ, ਵਿੱਚ ਕੋਈ ਚੱਕਰ ਨਹੀਂ ਗਾ।
ਠੀਕ ਆ, ਠੀਕ ਆ।
ਹਾਂਜੀ,
ਹੁਣ ਦੁੱਧ ਸੂਈ ਕਿੰਨੇ ਦਿਨਾਂ ਦੀ ਦੱਸਿਆ?
ਸੂਈ ਨੂੰ ਅੱਜ 10 ਤੋਂ 12 ਦਿਨ ਹੋ ਗਏ ਨੂੰ, 12 ਕਿਲੋ ਤਿਆਰ ਕੰਡੇ ਵਾਲਾ।
ਦੁੱਧ ਇਸ ਵਕਤ 12 ਕਿਲੋ ਦੁੱਧ ਵੀ ਚੰਗਾ ਖਾਸਾ।
ਹਾਂਜੀ ਹਾਂਜੀ,
ਮੈਨੂੰ ਲੱਗਦਾ ਵੀ ਜੇ ਪਰਲਾ ਥਣ ਚੱਲਦਾ ਹੁੰਦਾ ਫਿਰ।
ਫਿਰ ਤਾਂ ਕੋਈ 15-16 ਕਿਲੋ ਦੁੱਧ ਦੇਣਾ ਇਹਨੇ, 15 ਤੋਂ ਪਲੱਸ ਹੀ ਦੇਣੀ।
ਬਿਲਕੁਲ ਬਿਲਕੁਲ। ਲਓ ਦੋਸਤੋ, ਅਨਫੋਰਚੂਨੇਟਲੀ ਕੋਈ ਗੱਲਬਾਤ ਵਾਪਰ ਜਾਣੀ, ਵਾਹ ਭਰੇ ਖੱਲਰਾ ਆਪਾਂ ਐਵੇਂ ਨਹੀਂ ਕਹਿ ਦਿੰਦੇ।
ਹਾਂਜੀ
ਅੱਜ ਪਸ਼ੂ ਚਾਰ ਥਣ, ਕੱਲ ਕੋਈ ਪਸ਼ੂ ਨੂੰ ਇਮੀਡੀਏਟਲੀ ਕੋਈ ਉਹੋ ਜਿਹੀ ਅੜਚਣ ਪੈ ਜੇ, ਮੁਸ਼ਕਲ ਪੈ ਜੇ, ਤੇ ਕੋਈ ਕਿਹਾ ਨਹੀਂ ਜਾ ਸਕਦਾ, ਕੋਈ ਸ਼ੋਰਿਟੀ, ਕੋਈ ਤਸੱਲੀਆਂ ਨਹੀਂ ਹੁੰਦੀਆਂ ਗੀਆਂ, ਠੀਕ ਹੈ ਜੀ।
ਬਹੁਤ ਸੋਹਣੀ ਝੋਟੀ।
ਇਹੋ ਆਪਾਂ ਗੱਲਾਂ ਵਾਰ-ਵਾਰ ਕਰਦੇ ਆ। ਕੱਲ ਮੰਨ ਲਓ ਵੀਰ ਗੁਰਵੰਤ ਨੇ ਜਦੋਂ ਲਿਆਂਦੀ ਸੀ ਅੱਜ ਤੋਂ ਕੁਝ ਕੁ ਦਿਨ ਪਹਿਲਾਂ, ਉਦੋਂ ਸਹੀ ਸਲਾਮਤ ਸੀ, 2 ਦਿਨ ਚੋਈ ਆ, ਮਗਰਲਾ ਥਣ ਭਰਾਇਆ ਬਹੁਤ ਵਧੀਆ। ਉਸ ਤੋਂ ਬਾਅਦ ਡਿਫੈਕਟ ਪੈ ਗਿਆ ਉਹਦੇ 'ਚ, ਉਹ ਹੁਣ ਜਿਹੜਾ ਟ੍ਰੀਟਮੈਂਟ ਕੀਤਾ ਹੁੰਦਾ ਜਿਹੜਾ ਹੁਣ ਫੇਰ ਜਿਹੜਾ ਦੋਸਤੋ ਚੱਲਦਾ, ਕੋਈ 10-15 ਧਾਰਾਂ ਆਉਂਦੀਆਂ, ਪਰ ਹੁਣ ਤਿਲੜਾਂ ਦੇ ਵਿੱਚ ਜਾਊਗੀ।
ਹਾਂ, ਆਪਾਂ ਤੇਲ ਹੀ ਦੱਸ ਕੇ ਦਵਾਂਗੇ।
ਬਾਕੀ ਦੁੱਧ ਚੰਗਾ ਖਾਸਾ 12 ਕਿਲੋ।
ਹਾਂ, ਦੁੱਧ 12 ਕਿਲੋ ਭਾਵੇਂ ਦੋ ਟਾਈਮ ਅਗਲਾ ਆਪਦੀ ਤਸੱਲੀ ਕਰ ਸਕਦਾ।
ਗੁਰਵੰਤ, ਮਗਰ ਕੱਟਾ?
ਅਮਰ ਕੱਟਾ ਜੀ ਇਹਦੇ।
ਲਓ ਜੀ, ਮਗਰ ਦੇ ਵੀ ਕੱਟਾ, ਠੀਕ ਆ ਜੀ, ਬੱਲਾ ਕੱਟਾ ਮਗਰ।
ਪਿਓਰ ਨੀਲੀ ਦੀ ਜੀ ਆਪ।
ਠੀਕ ਆ ਜੀ, ਆਪ ਨੀਲੀ ਦੀ ਆ। ਬਾਕੀ ਤੁਹਾਨੂੰ ਇੱਕ ਵਾਰੀ ਬਾਹਰ ਕੱਢ ਕੇ ਦਿਖਾਉਣੇ ਆ ਥੋੜਾ ਜਿਹਾ, ਇਧਰ ਇੱਕ ਸਾਈਡ ਦੋਸਤੋ ਥੋੜਾ ਜਿਹਾ ਹਨੇਰਾ, ਤੇ ਬਾਹਰ ਕੱਢ ਕੇ ਤੁਹਾਨੂੰ ਆਪਾਂ ਦਿਖਾਉਣੇ ਆ।
ਹਾਂਜੀ,
ਨੀਲੀ ਦੀ ਆ, ਚਾਰੇ ਖੁਰ ਸਿੰਗਲ ਹੱਡੀ ਦੀ ਆ, ਕੱਦ ਪੂਰਾ, ਵਜਨ ਪੂਰਾ ਤੇ ਗਲਾਈ ਸਿੰਗਾਂ ਦੀ ਪੂਰੀ ਆ, ਠੀਕ ਆ ਜੀ। ਅੱਖ ਬਿੱਲੀ ਮਣਕੀ, ਬੱਗੀ ਮੁੱਛ। ਬਾਹਰ ਕੱਢ ਕੇ ਦਿਖਾਉਣੇ ਆ ਤੁਹਾਨੂੰ। ਤੇ 12 ਕਿਲੋ ਇਸ ਮਹਿ ਦੇ ਥੱਲੇ ਦੁੱਧ ਆ, ਇੱਧਰ ਦੇਖਿਆ ਜੀ ਜਰਾ, ਠੀਕ ਆ ਜੀ। ਸੋ ਮੈਨੂੰ ਲੱਗਦਾ ਵੀ ਦੋਸਤੋ ਬਹੁਤ ਖੂਬਸੂਰਤ ਨਗੀਨਾ ਸੀਗਾ ਤੇ ਥੋੜਾ ਜਿਹਾ ਡਿਫੈਕਟ ਪੈ ਗਿਆ ਪਸ਼ੂ।
ਜਿਵੇਂ ਮੇਰੇ ਵੀਰ ਨੇ ਕਈਆਂ ਵੀਰਾਂ ਦੀ ਹੁੰਦੀ ਆ ਆਪਦੀ ਖੁਆਇਸ਼ ਹੁੰਦੀ ਕਿ ਬੱਚੇ ਬੁੱਚੇ ਲੈਣੇ ਨੀਲੀ ਦੇ ਤਿਆਰ ਕਰਨੇ।
ਹਾਂ, ਨੀਲੀ ਦੇ ਕੰਮ ਕਰ ਸਕਦਾ ਕੋਈ ਵੀਰ।
ਹਾਂਜੀ, ਬਹੁਤ ਬਰੀਡ ਵਾਲੀ।
ਹਾਂ, ਸੋ ਜਿਹੜੇ ਦੋਸਤੋ ਵੀਰ ਚਾਹੁੰਦੇ ਆ ਵੀ ਘੱਟੋ ਘੱਟ ਵੀ 15 16 12 15 15 16 ਕਿਲੋ ਵਾਲੀ ਮੱਝ ਦੇ ਉੱਤੇ ਵਰਕ ਕੀਤਾ ਜਾਵੇ, ਕੰਮ ਕੀਤਾ ਜਾਵੇ, ਤੇ ਉਹਨਾਂ ਦੇ ਵਿੱਚੋਂ ਚੰਗੇ ਬੱਚੇ ਲੈ ਜਾਣ, ਚੰਗੇ ਸੀਮਨ ਇੰਜੈਕਟ ਕਰਵਾ ਕੇ ਦੋਸਤੋ, AI ਕਰਵਾ ਕੇ ਚੰਗੇ ਬੱਚੇ ਲੈ ਜਾਣ, ਜਿਹੜੇ ਜਿਹੜੇ ਬੁੱਲ ਦੇ ਵੀ ਕਿਸੇ ਵੀਰ ਦਾ ਸ਼ੌਂਕ ਆ, ਤੇ ਚੰਗੇ ਚੰਗੇ ਤੁਸੀਂ ਸੀਮਨ ਦੇ ਬੱਚੇ ਲੈ ਸਕਦੇ ਜੇ, ਨੀਲੀ ਤੇ ਕੰਮ ਕਰ ਸਕਦੇ ਜੇ। ਬਾਕੀ 12 ਕਿਲੋ ਦੁੱਧ ਆ, ਜੇਕਰ ਉਹ ਥਣ ਪ੍ਰੋਪਰ ਚੱਲਦਾ ਹੁੰਦਾ ਤੇ ਮੈਨੂੰ ਲੱਗਦਾ ਵੀ ਕੋਈ 15 14 ਲੀਟਰ ਤੇ ਅੱਜ ਤੁਹਾਨੂੰ ਵੀਰ ਗੁਰਵੰਤ ਨੇ ਆਪਦੇ ਮੂੰਹੋਂ ਕਹਿ ਦੇਣਾ ਸੀਗਾ 15 14 ਲੀਟਰ ਤਿਆਰ ਆ। ਆਹ ਦੇਖੋ, ਸੋ ਢਾਂਚਾ ਬਹੁਤ ਸੋਹਣਾ, ਫੁੱਲ ਵੱਡੇ ਕੱਦ ਕਾਠ ਦੇ ਵਿੱਚ ਆ, ਕੋਈ ਛੋਟੀ ਜੀ ਨਹੀਂ ਗੀ, ਪੂਰੇ ਵੱਡੇ ਕੱਦ ਬੁੱਤ ਵਿੱਚ ਆ। ਸੋ ਜਿੱਡੀਆਂ ਮੱਝਾਂ ਆਪਾਂ ਤੁਹਾਨੂੰ ਟੌਪ ਟੌਪ ਦੀਆਂ ਅੱਜ ਵੱਡੇ ਕੱਦ ਵਾਲੀਆਂ ਵਿਖਾਈਆਂ ਨੇ ਇਸ ਕਿੱਲੇ ਤੋਂ, ਉਹਨਾਂ ਦੇ ਬਿਲਕੁਲ ਇੱਕ ਦੋ ਤਿੰਨਾਂ ਮੱਝਾਂ ਦੇ ਨਾਲ ਇਹ ਜਿਹੜੇ ਮੈਚ ਕਰਦੀ ਹੈ ਪੂਰੇ ਵੱਡੇ ਕੱਦ ਕਾਠ ਵਿੱਚ। ਸੋ ਦੁੱਧ ਵੀ ਕਰਮ ਵਾਲੀ ਦੇ ਥੱਲੇ ਬਹੁਤ ਜ਼ਿਆਦਾ ਖੁੱਲਾ ਦੋਸਤੋ, ਨਾਰਮਲ ਹਾੜੀ ਸਾਰੀ ਦੇ ਥੱਲੇ 12 ਕਿਲੋ ਦੁੱਧ ਵੀ ਨਹੀਂ ਹੁੰਦਾਗਾ, ਫਿਰ ਵੀ ਤਿੰਨਾਂ ਥਣਾਂ ਦੇ ਵਿੱਚੋਂ 12 ਕਿਲੋ ਦੁੱਧ ਅੱਜ ਇਸ ਮੱਝ ਦੇ ਥੱਲੇ ਜਿਹੜੀ ਵੀਰ ਚਵਾਈ ਕਰਦਾ ਪਿਆ। ਸੋ ਨੀਲੀ ਦੀ ਖਾਸ ਤੌਰ ਤੇ ਨੀਲੀ ਦੀ ਬਰੀਡ ਦੇ ਉੱਤੇ ਕੰਮ ਕਰਨਾ, ਨੀਲੀ ਦੇ ਬੱਚੇ ਲੈਣੇ ਆ niliravi ਦੇ, ਸੋ ਤੁਸੀਂ ਇਸ ਮੱਝ ਦਾ ਜਿਹੜਾ ਦੋਸਤੋ ਸੌਦਾ ਕਰ ਸਕਦੇ ਜੇ। ਬਾਕੀ ਚੋ ਚਵਾ ਕੇ ਕਿਸੇ ਵੀਰ ਨੇ ਵੇਖਣੀ ਹੈ ਤੇ ਉਹ ਹਮੇਸ਼ਾ ਪਹਿਲ ਦਿਆ ਕਰੋ, ਇੱਥੇ ਆ ਕੇ ਆਪਣੇ ਭਰਾ ਕੇ ਥਣ ਤਸੱਲੀ ਕਰੋ। ਲੈ ਵੀ ਗੁਰਵੰਤ, ਮੈਂ ਮੱਝ ਇਹ ਵੀਰੇ ਦੇਣੀ ਕਿੰਨੇ ਦੀ ਆਪਾਂ?
ਸੰਧੂ ਸਾਹਿਬ, ਆਪਾਂ ਨੂੰ ਤਾਂ ਬਹੁਤ ਮਹਿੰਗੀ ਪਈ ਆ, ਤੇ ਪਰ ਇਹਦੀ ਫੋਨ ਤੇ ਗੱਲ ਕਰਨਾ, ਜੇ ਕੋਈ ਵੀਰ ਚਾਹਵਾਨ ਹੋ ਲੈਣ ਦਾ ਤੇ ਕਰਨਾ ਘਾਟਾ ਉਹਦਾ।
ਹਾਂਜੀ ਹਾਂਜੀ, ਵੀ ਆਪ ਹੀ ਅਕਸਰ ਹੁਣ ਪਸ਼ੂ 15 16 ਲੀਟਰ ਵਾਲਾ ਤੇ ਆਪ ਹੀ ਮਹਿੰਗਾ।
ਪਰ ਉਦਣ ਸੰਧੂ ਸਾਹਿਬ ਕੋਈ ਮਹਿੰਗੀ ਨਹੀਂ, ਬਹੁਤ ਚੰਗੀ ਮੈਂਹ ਆ।
ਹਾਂ ਹਾਂ ਹਾਂ
ਉਹ ਤੁਹਾਨੂੰ ਦੱਸਣ ਦਿਆ ਲਾਸ਼ ਲੂਸ਼ ਬਹੁਤ ਚੰਗੀ ਹੈ।
ਹਾਂ, ਬਿਲਕੁਲ ਜੀ ਬਿਲਕੁਲ।
ਹਾਂਜੀ,
ਲਓ ਦੋਸਤੋ, ਮੱਝ ਸਾਰੀ ਚੰਗੀ ਆ। ਸੋ ਬਾਕੀ ਪੂਰੀ ਕਾਰਗੁਜ਼ਾਰੀ ਇਹਦੀ ਤੁਹਾਨੂੰ ਦੱਸ ਹੀ ਦਿੱਤੀ ਹੈ ਵੀ ਇੰਨਾ ਕੁ ਦੁੱਧ ਹੋਣਾ ਹੈ ਆ ਥੱਲੇ, ਜਿਹੜਾ ਚਵਾ ਦੇਣਾ ਬਾਲਟੀ 'ਚ ਪੈਣ ਵਾਲਾ ਦੁੱਧ, ਠੀਕ ਆ ਜੀ, 12 ਕਿਲੋ।
ਤਿੰਨਾਂ ਥਣਾਂ ਦਾ ਚਵਾ ਐ, ਪੋਲਾ ਇੱਕ ਨੰਬਰ ਆ।
ਠੀਕ ਹੈ ਜੀ। ਮਿਲਦੀ ਬੱਚੇ ਬੁੱਚੇ ਤੇ ਭੱਜੀ ਆਉਂਦੀ ਆ।
ਹਾਂ, ਕੋਈ ਚੱਕਰ ਨਹੀਂ, ਮੰਗਾ ਪਾਉਣਾ ਮਗਰਲੇ ਦਾ ਤਾਂ ਮੰਗਾ ਪਾ ਲਓ, ਭਾਵੇਂ ਉੱਦਾਂ ਚੋਲੋ।
ਕੋਈ ਗੁਝਾਈ ਗੁਝੂਈ ਤੇ ਨਹੀਂ ਉਦਾਂ ਦੀ ਗੱਲ?
ਨਹੀਂ, ਕੋਈ ਚੱਕਰ ਨਹੀਂ।
ਠੀਕ ਆ। ਲਓ ਵੀ ਬਾਕੀ ਪਸੰਦ ਆਊਗੀ ਦੋਸਤੋ ਮੱਝ, ਜਿੰਨੀ ਹੋ ਸਕਦੀ ਸੀ ਆਪਾਂ ਤਸੱਲੀ ਨਾਲ ਦਿਖਾਈ ਆ। ਸੋ ਬਾਕੀ ਬਹਿਣੀ ਬਾਈ ਵਾਲਾ ਇੱਕ ਵਾਰੀ ਫੇਰ ਨੋਟ ਕਰਾ ਦਿੰਦੇ ਨੇ, ਕਈ ਵੀਰਾਂ ਨੂੰ ਪਤਾ ਨਹੀਂ ਲੱਗਦਾ ਆ। ਬਹਿਣੀ ਬਾਈ ਵਾਲਾ ਜਿਹੜਾ ਦੋਸਤੋ ਮਗਰਲਾ ਥਣ ਆ ਨਾ, ਇਸ ਥਣੋਂ ਵੀਰਾਂ ਦਾ ਵੀ ਤਿਲ ਹੋ ਗਈ ਸੀਗੀ, ਮੂੰਹ ਸੜੀ ਹੋ ਗਈ ਸੀਗੀ, ਹੁਣ ਚੱਲ ਪਿਆ। ਬਾਕੀ 10 12 10 12 ਧਾਰਾਂ ਆਉਂਦੀਆਂ, ਪਰ ਤੇਲ ਹੀ ਮੰਨ ਕੇ ਸੌਦਾ ਕਰਿਓ, ਚੱਲੇ ਨਾ ਚੱਲੇ ਤਾਂ ਉਹ ਤੋਂ ਬਾਅਦ ਦੀ ਗੱਲ ਆ, ਠੀਕ ਹੈ ਜੀ।
ਆਪਾਂ ਤੇਲ ਹੀ ਕਹਿ ਕੇ ਦੇਣੀ ਸੰਧੂ ਸਾਹਿਬ। ਹਾਂ, ਉਹ ਅੱਗੇ ਅੱਗੇ ਦੀ ਅਗਲੇ ਦੀ ਕਿਸਮਤ ਆ। ਉਂਝ ਦਵਾਈ ਵੀ ਆਪਾਂ ਚੱਲੇ ਨਾਲ ਦਿੰਦੇ ਆ, ਤੇ ਜੇ ਜੇ ਕਹੇ ਵੀਰ ਨੇ ਦਵਾਈ ਖਾਣੀ, ਉਹ ਨਾਲ ਦੇ ਦਾਂਗੇ ਆਪਾਂ।
ਇਲਾਜ ਚੱਲੀ ਜਾਂਦਾ ਨਾਲ। ਚਲੋ ਜੀ, ਲਓ ਭਰਾਵੋ, ਠੀਕ ਹੈ ਜੀ, ਇਹ ਇਸ ਮੱਝ ਦਾ ਵੇਰਵਾ।
ਹਾਂਜੀ।
ਸੋ ਜ਼ਰੂਰ ਹੱਥ ਪਾ ਲਓਗੇ ਤੁਸੀਂ। ਰੇਟ ਉਹ ਖਾਸ ਤੌਰ ਤੇ ਤੁਸੀਂ ਫੋਨ ਤੇ ਪੁੱਛ ਲਿਆ ਜੀ ਵੀਰ ਗੁਰਵੰਤ ਤੋਂ। ਇਹ ਅੱਜ ਦੋਸਤੋ ਨਗ ਟੋਟਲ ਆਪਾਂ ਤੁਹਾਨੂੰ ਦਿਖਾਤੇ ਆ 7। ਸੋ 7 ਮੱਝਾਂ ਨੇ, ਆਪੋ ਆਪਣੀ ਥਾਂ ਤੇ ਤੁਸੀਂ ਵੇਖ ਹੀ ਲਈਆਂ ਨੇ, ਠੀਕ ਹੈ ਜੀ। ਬਹੁਤ ਚੰਗੀਆਂ, ਪੂਰੀਆਂ ਸਪੈਸ਼ਲ।
ਉੱਠ।
ਲਓ ਜੀ, ਓਕੇ। ਅੱਛਾ ਵੀਰ ਗੁਰਵੰਤ, ਇਹ ਨਗ ਨੇ ਅੱਜ ਆਪਣੇ ਕੋਲ ਟੋਟਲ ਵੀਰੇ 7?
ਹਾਂਜੀ ਸੰਧੂ ਸਾਹਿਬ, ਸੱਤ ਨਗ ਆਪਣੇ ਕੋਲ।
ਹਾਂਜੀ। ਲਓ ਦੋਸਤੋ, ਜਿਨ੍ਹਾਂ ਦੇ ਵਿੱਚੋਂ 3 ਸੂਈਆਂ ਤੇ 4 ਗੱਭਣ ਦਿਖਾਤੀਆਂ ਨੇ ਆਪਾਂ ਤੁਹਾਨੂੰ। ਸੋ ਪਸ਼ੂ ਚੰਗੇ ਲੱਗੇ ਹੋਣਗੇ ਤੇ ਇੱਥੇ ਆਣ ਕੇ ਆਪਣੀ ਵਿਜ਼ਿਟ ਕਰਕੇ ਅੱਖੀਂ ਜ਼ਰੂਰ ਦੇਖਿਓ, ਬਹੁਤ ਸੋਹਣੇ ਢਾਂਚੇ ਢੋਂਚੇ ਆ ਮੱਝਾਂ ਝੋਟੀਆਂ ਦੇ। ਗੁਰਵੰਤ ਵੀਰੇ, ਇੱਕ ਨੰਬਰ ਆਪਣੇ ਜ਼ਰੂਰ ਸ਼ੇਅਰ ਕਰ ਦਈਏ।
ਨੰਬਰ ਹੈਗਾ ਵੀਰ ਜੀ 98772 80430, 98772 80430।
ਹਾਂਜੀ, ਠੀਕ ਹੈ ਜੀ। ਲਓ ਵੀ ਦੋਸਤੋ, ਇਹ ਸਨ ਮੇਰੇ ਨਾਲ ਵੀਰ ਗੁਰਵੰਤ ਪਿੰਡ ਮਹਿਮੂਦਪੁਰ ਤੋਂ, ਵੀਰ ਗੁਰਜੰਟ ਸਿੰਘ ਉਹਨਾਂ ਦੇ ਫਾਰਮ ਤੇ ਅੱਜ ਆਪਣੀ ਵਿਜ਼ਿਟ ਸੀਗੀ। ਇਸੇ ਤਰ੍ਹਾਂ ਮਾਲ ਵੱਡੀ ਗਿਣਤੀ ਦੇ ਵਿੱਚ ਕੋਈ 8-7 ਨਗ ਜਿਹੜੇ ਆ ਐਵਰੀ ਟਾਈਮ ਅਵੇਲੇਬਲ ਹੁੰਦੇ ਆ ਇਸ ਫਾਰਮ ਤੇ। ਜਦੋਂ ਮਰਜ਼ੀ ਤੁਸੀਂ ਆਓ, ਅਮਰਕੋਟ ਅੱਡਾ ਲੱਗਦਾ ਖੇਮਕਰਨ ਤੋਂ, ਜਦੋਂ ਭਿੱਖੀਵਿੰਡ ਤੋਂ ਆਉਣੇ ਆ ਦੋਸਤੋ, ਅਲਗੋਂ ਕੋਠੀ ਤੋਂ ਅੱਗੇ ਡਿੱਬੀਪੁਰਾ, ਡਿੱਬੀਪੁਰੇ ਥਾਣੀ ਵੀ ਤੁਸੀਂ ਵਿਜ਼ਿਟ ਕਰੋਗੇ, ਪਿੰਡ ਬੱਲਿਆਂ ਵਾਲਾ, ਬੱਲਿਆਂ ਵਾਲੇ ਦੇ ਬਿਲਕੁਲ ਨਾਲ ਵੀਰ ਗੁਰਵੰਤ ਉਹਨਾਂ ਦੀਆਂ ਹਵੇਲੀਆਂ ਨੇ। ਆਓ, ਆਪਣੀ ਤਸੱਲੀ ਕਰੋ, ਨਰਕ ਪਰਖ ਕਰੋ। ਮਿਲਦੇ ਹਾਂ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਵੀਰਾਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।